ਮੰਮੀ, ਆਹੀ ਹੈ ਨਾ ਉਹ ਜਿਹੜਾ ਜ਼ਮੀਨਾਂ ਦੇ ਕਬਜ਼ੇ ਕੁਬਜ਼ੇ ਲੈਂਦਾ?
ਹਾਂ ਪੁੱਤ, ਇਹੀ ਦੱਸਿਆ ਹੈਗਾ, ਘਰ ਵੀ ਇਹੀ ਹੈਗਾ। ਚੱਲ।
ਮੰਮੀ, ਦੇਖ ਕੇ ਤਾਂ ਮੈਨੂੰ ਡਰ ਜਿਹਾ ਹੀ ਲੱਗਦਾ।
ਨਹੀਂ, ਕੋਈ ਨਾ, ਚੁੱਪ ਕਰ ਪੁੱਤ, ਮੈਂ ਤੇਰੇ ਨਾਲ ਹਾਂ।
ਹੈਂ? ਜਨਾਨੀ ਆ ਇਹ ਅੱਡੇ ਤੇ ਤਾਂ ਬੰਦੇ ਵੱਧ ਆਉਂਦੇ ਨੇ, ਜਨਾਨੀਆਂ। ਚੱਲ, ਖਬਰਾਂ ਕਾਹਦੇ ਦੁੱਖਾਂ ਦੀਆਂ ਮਾਰੀਆਂ ਨੇ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ, ਕਿਵੇਂ ਆਏ?
ਤੁਸੀਂ ਉਹਨਾਂ ਕਾਲਾ ਬਦਮਾਸ਼
ਬਦਮਾਸ਼?
ਨਹੀਂ ਨਹੀਂ ਪੁੱਤ, ਨਿਆਣੀ ਆ ਹਜੇ।
ਉਹ ਕੁੜੀ ਸਾਨੂੰ ਬਦਮਾਸ਼ ਕਹੀ ਜਾਂਦੀ ਆ। ਭਾਈ, ਅਸੀਂ ਲੋਕਾਂ ਦਾ ਭਲਾ ਕਰਦੇ ਆ,
ਹਾਂ ਹਾਂ ਬਈ।
ਤੂੰ ਬਦਮਾਸ਼ ਦੱਸੀ ਜਾਂਦੀ ਆ।
ਕੋਈ ਨਾ ਪੁੱਤ, ਮੈਂ
ਨਹੀਂ।
ਚਾਹ ਪਾਣੀ ਪੀਣਾ ਤਾਂ ਪੀਓ, ਨਹੀਂ ਜਾਓ ਬਸ।
ਮਾਫੀ ਮੰਗ। ਨਹੀਂ ਪੁੱਤ, ਅਸੀਂ ਨਾ ਤੇਰੇ ਕੋਲ ਕੰਮ ਆਏ ਸੀ।
ਹਾਂ ਬੋਲ ਬੀਬੀ, ਜਲਦੀ ਬੋਲ, ਟਾਈਮ ਮੇਰੇ ਕੋਲ ਘੱਟ ਹੀ ਆ।
ਮੇਰੀ ਧੀ ਨੂੰ ਨਾ 6 ਮਹੀਨੇ ਹੋ ਗਏ ਘਰੇ ਬਹਾਈ, ਮੁੜ ਕੇ ਲਿਆਉਣ ਦਾ ਨਾਂ ਹੀ ਨਹੀਂ ਲੈਤਾ ਪੁੱਤ ਉਹਨੇ।
ਫਿਰ ਕੀ ਹੋ ਗਿਆ, ਬੈਠੀ ਰਹਿਣ ਦੇ। ਹੁਣ ਅਗਲਾ ਲੈ ਕੇ ਨਹੀਂ ਜਾਂਦਾ, ਧੱਕੇ ਨਾਲ ਛੱਡ ਕੇ ਆਏਂਗੀ?
ਪੁੱਤ, ਅਸੀਂ ਕਿਹੜਾ ਇੰਨੇ ਰਾਠ ਹੈ, ਅਸੀਂ ਤਾਂ ਆਪ ਆਪਦਾ ਟਾਈਮ ਪਾਸ ਮਸਾਂ ਕਰਦੇ ਆਂ। ਮੈਂ ਤਾਂ ਕਈਆਂ ਤੋਂ ਸੁਣਿਆ ਵੀ ਜਿਹੜਾ ਕਾਲਾ ਨਾ ਧੀਆਂ ਦੇ ਘਰ ਵਸਾ ਜਾਂਦਾ।
ਉਹ ਸੁਣਿਆ ਤਾਂ ਤੇ ਸਹੀ ਆ। ਇੱਕ ਗੱਲ ਮੇਰੀ ਸੁਣ ਲਾ ਕੰਨ ਖੋਲ ਕੇ, ਜੇ ਗਲਤੀ ਕੁੜੀ 'ਚ ਹੋਈ ਤਾਂ ਫਿਰ ਮੈਥੋਂ ਬੁਰਾ ਫਿਰ ਕੋਈ ਨਹੀਂ। ਜੇ ਜਿੰਨਾ ਮੈਂ ਚੰਗਾ ਓਨਾ ਮੈਂ ਮਾੜਾ ਵੀ ਬਹੁਤ ਆ। ਫਿਰ ਹੁਣ ਤੂੰ ਐਂ ਦੱਸ, ਲੱਤਾਂ ਤੋੜਨੀਆਂ ਨੇ ਕਿ ਮਾਰਨਾ?
ਨਾ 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 ਪੁੱਤ, ਨਾ ਤਾਂ ਆਪਾਂ ਨੇ ਮਾਰਨਾ, ਨਾ ਆਪਾਂ ਨੇ ਲੱਤਾਂ ਤੋੜਨੀਆਂ ਨੇ, ਆਪਾਂ ਤਾਂ ਧੀ ਵਸਾਉਣੀ ਹੈ।
ਸਮਝਾਉਣਾ ਹੀ ਹੈ।
ਚਾਹੇ ਮਰਵਾ ਲਈ ਚਾਹੇ ਲੱਤਾਂ ਤੜਾ ਦੀ, ਪੈਸੇ ਤਾਂ ਉਨੇ ਹੀ ਲੱਗਣੇ ਆ, 4 ਲੱਖ ਰੁਪਈਆ।
4 ਲੱਖ?
ਕਿਉਂ ਪਸੀਨਾ ਆ ਗਿਆ ਬੁੜੀਏ ਤੈਨੂੰ? ਵਿਆਹ ਦੇ ਤਾਂ ਤੂੰ ਬੜੇ ਪੈਸੇ ਲਾਏ ਹੋਣੇ ਆ ਕੁੜੀ ਦੇ।
ਬੇ ਪੁੱਤ, ਵਿਆਜਾਂ ਤੇ ਚੱਕ ਚੱਕ ਲਾਏ ਨੇ, ਸਾਡੇ ਕੌਣ ਹੈ ਕਮਾਉਣ ਵਾਲਾ? ਜੇ ਇੰਨਾ ਪੈਸਾ ਹੁੰਦਾ ਨਾ।
ਕਿਉਂ, ਘਰ ਵਾਲਾ ਹੈ ਨਹੀਂ ਤੇਰਾ?
ਬੇ ਪੁੱਤ, ਉਹ ਤਾਂ ਨਾ ਹੋਇਆ ਵਰਗਾ ਸੀਗਾ। ਜੇ ਇੰਨਾ ਪੈਸਾ ਹੁੰਦਾ ਨਾ, ਦੁਬਾਰੇ ਦਾਜ ਦੇ ਦਾਦੀ ਆ ਜਿਹੜਾ ਮੁੱਕਰ ਗਏ ਦਾਜ ਲੈ ਕੇ। ਚੱਲ ਫਿਰ ਪੁੱਤ।
ਚੱਲ ਬੜੀਆਂ ਗੱਲਾਂ ਹੀ ਨਾ ਮਾਰ, ਕਿੰਨੇ ਦੇਂਗੀ ਦੱਸ ਪੈਸੇ?
ਬੇ ਪੁੱਤ, ਆਹੀ ਦੇ ਦੂੰਗੀ 10-20 ਹਜ਼ਾਰ ਰੁਪਈਆ, ਉਹ ਵੀ ਕਿਸ।
10-20 ਹਜ਼ਾਰ ਰੁਪਈਆ? ਉਹ 10-20 ਹਜ਼ਾਰ ਦਾ ਤੇਲ ਫੁੱਕ ਜਾਂਦਾ ਗੱਡੀ ਦਾ। ਜਾ ਵਗ ਜਾ, ਇੱਥੇ ਨਹੀਂ ਬਣਨਾ ਕੰਮ।
ਬੇ ਪੁੱਤ, ਮੈਂ ਤਾਂ ਬਾਹਲੀ ਵੱਡੀ ਆਸ ਲੈ ਕੇ ਆਈ ਸੀ ਤੇਰੇ ਕੋਲ।
ਉਹ ਮਾਤਾ, ਇੰਨੀ ਸਸਤੀ ਆਸ ਨਹੀਂ ਹੁੰਦੀ, ਸਾਨੂੰ ਵੀ ਪੂਰੀ ਜ਼ਿੰਦਗੀ ਦਾਅ ਤੇ ਲਾਉਣੀ ਪੈਂਦੀ ਆ, ਸਸਤੇ ਨਹੀਂ ਹੁੰਦੇ ਕੰਮ ਇਹ। ਜਾ ਭੱਜ ਜਾ।
ਆ ਜਾ।
ਉਹ ਸੱਚੀ ਬਾਗੇ। ਉਹ ਚੱਲ ਗੱਲ ਸੁਣ ਬੁੜੀਏ, ਚੱਲ ਜੇ ਤੂੰ ਕਹਿਣੀ ਆ ਚੱਲ ਤੂੰ ਦੇ ਦੀ ਜਿੰਨੇ ਬਣਦੇ ਆ, ਕੋਈ ਚੱਕਰ ਨਹੀਂ। ਮੈਨੂੰ ਪਤਾ ਟਿਕਾਣਾ, ਫੋਟੋ ਦੇ ਦੀ ਉਹਦੀ ਇੱਕ।
ਠੀਕ ਆ।
ਹੁਣ ਤੂੰ ਦੱਸ ਕੀ ਕਰਨਾ ਭਾਈ, ਉੱਥੇ ਬਸਣਾ ਜਾਂ ਲੱਤਾਂ ਬਾਹਾਂ ਤੋੜਨੀਆਂ ਜਾਂ
ਨਾ ਨਾ ਨਾ।
ਨਹੀਂ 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 ਬਈ, ਸਮਝਾਉਣਾ ਹੀ ਹੈ ਬਸ ਵੀ ਜਿਹੜਾ ਨਾ ਕਿਸੇ ਹੋਰ ਜਨਾਨੀ ਦਾ ਮਗਰਾ ਨਾ ਕਰੇ ਬਸ।
ਮਗਰ ਦਾ ਛੱਡ, ਸਾਡਾ ਕੁੱਟਿਆ ਹੋਇਆ ਤਾਂ ਉਹ ਤੇਰੇ ਮਗਰ ਵੀ ਨਹੀਂ ਆਉਂਦਾ, ਸਮਝ ਗਈ ਗੱਲ? ਵਗ ਜਾ ਘਰੇ, ਕੋਈ ਨਾ ਫੋਟੋ ਭੇਜ ਦੀ ਉਹਦੀ, ਕਰ ਦਾਂਗੇ ਹੱਲ।
ਚੰਗਾ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਮਾਤਾ, ਸਤਿ ਸ਼੍ਰੀ ਅਕਾਲ।
ਨੂੰ ਵੀ ਕਾਲਾ ਬਦਮਾਸ਼ ਕਹਿੰਦੇ ਨੇ, ਇਹ ਜਿਹਦਾ ਵੱਡੇ ਵੱਡੇ ਬੜੇ ਲੋਟ ਕਰਿਆ। ਚੱਲ ਇੱਕ ਸਾਲਾ ਕੰਮ ਦਾਨ ਪੁੰਨ ਹੀ ਸਹੀ, ਭਲਾ ਹੀ ਹੋ ਜੂ। <laughs> ਚੱਲ ਕਾਲਿਆ ਲਾਈਏ ਡੰਡ ਡੁੰਡ।
ਲੈ ਫੜ ਭਾਈ ਰੋਟੀ ਖਾ ਲੈ।
ਬਸ ਬੇਬੇ, ਬਹੁਤਾ ਤੂੰ ਖਾ ਲਾ।
ਨਾ ਮੈਂ ਤਾਂ ਖਾਣੀ ਨਹੀਂ। ਮੈਂ ਤਾਂ ਤੈਨੂੰ ਐਂ ਕਹਿੰਦੀ ਤੀ, ਹੁਣ ਜੋਤੀ ਵੀ ਵਗ ਗਈ, ਉਹਦੀ ਮਾਂ ਲੈ ਗਈ ਹੁਣ ਤਾਂ ਉਹਨੂੰ।
ਹੂੰ।
ਤੇ ਮੈਂ ਕਹਿੰਦੀ ਉਹ ਕੁੜੀ ਦਾ ਹੀ ਪਤਾ ਕਰ ਲੈ ਤੂੰ।
ਉਹ ਮਾਤਾ, ਕਿਹੜੀ ਕੁੜੀ ਦੀ ਕਿਹਦੀ ਗੱਲ ਕਰੀ ਨਹੀਂ ਤੂੰ? ਤੂੰ ਤਾਂ ਹੁਣ ਕਿਰਾਏ ਤੋਂ ਵੀ ਰੋਟੀ ਬਣਵਾਉਂਦੀ, ਤੂੰ ਕਹਿੰਦੀ ਕਿ ਅਗਲੇ ਸ਼ੱਕ ਕਰਨਗੇ, ਲੱਗੂਗਾ ਵੀ ਸੱਚੀ ਉਹ ਗਲਤ ਆ।
ਆਈ ਬੇ ਸ਼ੱਕ ਦੀ ਵਜ੍ਹਾ ਨਾਲ ਤਾਂ ਬਹੂ ਵਗ ਗਈ, ਹੋਰ ਕਿਉਂ ਗਈ ਹੈਗੀ? ਹੁਣ ਮੈਨੂੰ ਕੀ ਪਤਾ ਸੀ ਤੁਹਾਡੇ ਚ ਕੀ ਕਹਾਣੀ ਸੀਗੀ। ਉਹ ਤਾਂ ਕਹਿੰਦੀ ਅਖੇ ਕਿਰਾਏਦਾਰ ਨਹੀਂ ਰੱਖੀ ਹੈਗੀ, ਕਹਿੰਦੀ ਇਹ ਲੱਕੀ ਨਾਲ ਮਾੜੀ ਆ, ਐਂ ਕਹਿੰਦੀ ਉਹ ਤਾਂ ਅਗਲੀ। ਹੁਣ ਮੈਨੂੰ ਕੀ ਪਤਾ ਹੈਗਾ ਕੀ ਗੱਲ ਹੈ ਹੁਣ ਕੀ ਨਾ।
ਤੇਰੇ ਸਾਹਮਣੇ ਉਹਦੀ ਮਾਂ ਕਿੰਨੀ ਹੰਕਾਰੀ ਹੋਈ ਆ, ਕੀ ਕੁਝ ਬੋਲ ਕੇ ਗਈ ਆ।
ਬੋਲ ਕੇ ਉਹਦੇ ਕੁੜੀ ਕੋਲ ਮੈਂ ਠਾ ਕੇ ਲਿਆਈ ਤੀ ਉਹਨੂੰ ਬੈਠੀ ਨੂੰ, ਹੈ ਉਹਨੂੰ ਅਗਰੀ ਦਾ ਕੁਛ ਬੋਲ, ਉਹਨੂੰ ਕੀ ਵਿਚਾਰੇ ਨੂੰ ਬੋਲਣਾਗਾ।
ਫੇਰ ਤੇ ਫਿਰ ਉਹ ਤਾਂ ਅਗਲੀ ਆਪਣੇ ਕੰਮ ਤੇ ਵੀ ਨਹੀਂ ਆਈ। ਕੋਈ ਵੀ ਇੰਨਾ ਇੱਜ਼ਤ ਵੱਖੋਂ ਹੌਲਾ ਨਹੀਂ ਹੁੰਦਾ ਜਿੰਨਾ ਉਹ ਜੋਤੀ ਬਣਾਉਂਦੀ ਆ। ਨਾਲੇ ਉਹ ਕੀ ਜਾਂਦੀ ਜਾਂਦੀ ਪਤਾ ਕੀ ਕਹਿ ਕੇ ਗਈ ਆ?
ਹੁਣ ਕੀ ਕਹਿ ਗਈ?
ਕਹਿੰਦੀ ਕਹਿੰਦੀ ਚਾਹੇ ਬੇਸ਼ੱਕ ਇਹਦੇ ਅੱਗੇ ਪਿੱਛੇ ਕੋਈ ਭਰਾ ਨਹੀਂ ਹੈਗਾ, ਕਹਿੰਦੀ ਅਸੀਂ ਤਾਂ ਵਸਾਉਣ ਜਾਣਦੇ ਆ। ਮੈਂ ਵੀ ਫਿਰ ਜਾਂਦੇ ਉਹਨੂੰ ਕਹਿਤਾ ਭਾਈ, ਮੈਂ ਤਾਂ ਗਲੀ 'ਚ ਹੀ ਹੁੰਦਾ ਸੀਗਾ, ਮੈਂ ਤੁਹਾਡਾ ਜਿਵੇਂ ਜੀ ਕਰਿਆ ਵਸਾ ਲਿਓ।
ਹੂੰ
ਹੁਣ ਗਲੀ 'ਚ ਉੱਥੇ ਜੈਲੇ ਵਰਗੇ ਖੜੇ ਆ,
ਕਹਿ ਇੰਨਾ ਸਾਡਾ ਝੁੱਗਾ ਨਹੀਂ ਚੱਕਿਆ ਹੋਇਆ, ਕਹਿ ਜੇ ਤੁਸੀਂ ਵਸਾਉਣ ਜਾਣਦੇ ਫਿਰ ਅਸੀਂ ਵੀ ਕਿਹੜਾ ਡਾਂਗ ਖੜਕਾਉਣ ਜਾਣ ਦਿਆਂਗੇ।
ਨਾਲੇ ਉੱਥੇ ਜੈਲੇ ਵਰਗੇ ਨੇ ਦੇਖ ਲਿਆ, ਉਹਨਾਂ ਦਾ ਜਲੂਸ ਥੋੜੀ ਕਢਾਉਣਾ ਸੀ।
ਕਹਿ ਦੋ ਨਾ ਮਾੜਾ ਜਿਹਾ ਤਾੜ ਕੇ।
ਮੈਂ ਤਾਂ ਕਹਿਤਾ, ਮੈਂ ਜਿਵੇਂ ਮਰਜ਼ੀ ਦੇਖ ਲਿਓ ਹੁਣ ਫਿਰ।
ਹਾਂ
ਚੱਲ ਮਾਂ, ਜਿੰਨੇ ਟਾਈਮ ਟਾਈਮ ਪਾਸ ਹੁੰਦਾ ਕਰ ਲਾ।
ਵੇ ਭਾਈ, ਹੁਣ ਮੈਂ ਤਾਂ ਡਰਦੀ ਇਸ ਗੱਲ ਦੀ ਮਾਰੀ ਇਹਨੂੰ ਕੰਮ ਵਾਲੀ ਨੂੰ ਵੀ ਨਹੀਂ ਕਹਿ ਸਕਦੀ ਵੀ ਕੰਮ ਕਰ ਲੈ, ਆ ਮੇਰਾ ਗੋਡਾ ਦੁਖਦਾ ਮੱਚਦਾ ਹੁਣ।
ਨਾਲੇ ਤੂੰ ਕਿਹੜੀ ਕਿਹੜੀ ਕੁੜੀ ਦੀ ਕਿਹੜੀ ਕੁੜੀ ਦੀ ਗੱਲ ਕਰਦੀ ਸੀ? ਕਿਹੜੀ ਕੁੜੀ ਬਾਰੇ ਪਤਾ ਕਰ ਲਾ ਹੁਣ ਦੱਸ।
ਇਹ ਆਪਣੇ ਕਿਰਾਏਦਾਰ ਨਹੀਂ ਬਾਰੇ
ਕੀ ਪਤਾ ਕਰਾਂ ਉਹਦੇ ਬਾਰੇ?
ਵੀ ਇਹ ਕਿੱਥੋਂ ਦੀ ਆ, ਕੌਣ ਆ, ਕਿੱਥੇ ਆਈ ਹੋਈ ਆ, ਕਿਵੇਂ ਆਈ ਹੋਈ ਆ।
ਉਹ ਅਗਲੀ ਬੈਠੀ ਆ, ਹੁਣ ਬੈਠੀ ਰਹਿਣ ਦੇ। ਓਏ ਮਾਂ, ਐ ਹੁਣ ਅਗਲੇ ਤੇ ਕੀ ਪੁੱਛਾਂ, ਹੁਣ ਕੀ ਪਤਾ ਕਿੱਥੋਂ ਅਗਲੀ ਹੁਣ। ਨਾਲੇ ਐ ਪਿੱਛਾ ਨਹੀਂ ਕਰੀਦਾ ਹੁੰਦਾ ਮਗਰਾ ਕਿਸੇ ਦਾ। ਮੈਂ ਕਿਹਾ ਕਿਤੇ ਤੂੰ ਐ ਕਹਿਣੀ ਆ ਵੀ ਜਿਹੜੀ ਕੁੜੀ ਨਾਲ ਮੇਰੀ ਪਹਿਲਾਂ ਗੱਲ ਸੀ ਉਹਦੇ ਬਾਰੇ ਪਤਾ ਕਰ ਲਾ।
ਫਿਰ ਉਹਦੇ ਬਾਰੇ ਕਰ ਲੈ ਭਾਈ, ਵਿਆਹ ਕਰਾ ਦਨੀ ਆ ਤੇਰਾ, ਹੈਗੀ ਆ ਕਿਤੇ ਜਾਣ ਪਹਿਚਾਣ?
ਮੈਨੂੰ ਕੀ ਪਤਾ ਹੁਣ ਕਿੱਥੋਂ, ਮੈਂ ਉਹਦਾ ਕੀ ਪਤਾ ਕਿੱਥੇ ਉਹ। ਨਾਲੇ ਅਗਲੀ ਕੋਲ ਜਵਾਕ ਹੋਊਗਾ ਨਾ, ਤੂੰ ਜਵਾਕ ਫਿਰ ਰੱਖਣ ਨਹੀਂ ਦੇਣਾ ਫਿਰ।
ਵੇ ਜਵਾਕ ਦੀ ਤਾਂ ਖਾਦੀ ਕੜੀ, ਹੁਣ ਇਹਨੇ ਕਿਹੜਾ ਕਹੀਂ ਜੋੜੇ ਜੰਮ ਕੇ ਦੇਤੇ ਤੈਨੂੰ ਆ ਸੰਧਾਰੇ ਨੇ।
ਨਹੀਂ, ਉਹ ਜਵਾਕ ਦਾ ਕੋਈ ਚੱਕਰ ਨਹੀਂ, ਜੇ ਜਵਾਕ ਹੋ ਗਿਆ ਉਹਦੇ ਕੋਲ ਅੱਜ ਵੀ ਟਾਈਮ
ਤੇ ਜਵਾਕ ਇੱਕ ਗੱਲ ਹੈ, ਕੀ ਪਤਾ ਤੇਰੀ ਹੋਵੇ ਉਹ, ਜਿਹੜਾ ਉਹ ਤੇ ਕਹਿੰਦਾ ਉਹਦੇ ਕੋਲ ਜਵਾਕ ਹੋਣੇ ਨੂੰ।
ਉਹ ਮੇਰਾ ਹੀ ਹੋਊਗਾ ਮਾਂ, ਮੈਨੂੰ ਉਹਦੇ ਸੁਭਾਅ ਬਾਰੇ ਨਾ ਚੰਗੀ ਤਰ੍ਹਾਂ ਪਤਾ, ਕੋਈ ਇਹੋ ਜਿਹੀ ਨਹੀਂ ਹੈਗੀ। ਨਾਲੇ ਨਾਲੇ ਇਹੋ ਜਿਹਾ ਪਾਪ ਤਾਂ ਉਹਨੇ ਸਾਰੀ ਉਮਰ ਨਹੀਂ ਕਰਿਆ, ਉਹ ਤਾਂ ਮੈਨੂੰ ਕਦੇ ਉੱਚੀ ਬਾਤ 'ਚ ਨਹੀਂ ਬੋਲੀ ਸੀ।
ਵੇ ਉਦੋਂ ਮੇਰੀ ਕਿਸਮਤ ਤੇ ਠੋਕਰਾਂ ਮੁੱਦਾ ਵੱਜ ਗਿਆ, ਜੈ ਖਾਣੇ ਦੀ ਨੇ ਉਹੀ ਗੱਲ ਆ ਗਈ, ਘਰੋਂ ਆਈ ਲక్ష్ਮੀ ਕਹਿੰਦੇ ਧੱਕਾ ਮਾਰਿਆ, ਉਹ ਕੰਮ ਮੇਰੇ ਨਾਲ ਹੋ ਗਿਆ ਹੁਣ। ਹੂੰ
ਉਹ ਮਾਂ ਚੱਲ ਟਾਈਮ ਟਾਈਮ ਦੀ ਗੱਲ ਆ। ਉਹ ਤਾਂ ਮੇਰਾ ਵੀ ਕਿਤੇ ਦਿਮਾਗ ਫਿਰਿਆ ਹੋਇਆ ਸੀ, ਉਹ ਤਾਂ ਮੈਂ ਵੀ ਕਹਿਤਾ ਸੀਗਾ ਵੀ ਮੈਂ ਕਰਾਉਣਾ ਨਹੀਂ ਹੈਗਾ। ਆਖਰਕਾਰ ਵਿਆਹ ਤਾਂ ਮੇਰਾ ਵੀ ਮਜਬੂਰੀ 'ਚ ਹੀ ਕਰਿਆ ਤੂੰ।
ਮੈਨੂੰ ਕੀ ਪਤਾ ਸੀ, ਲਿਆਈ ਤੀ ਕਹਿੰਦੇ ਕੀਤਾ ਤੀ ਚੰਗੇ ਨੂੰ ਹੋ ਗਿਆ ਮੰਦੇ ਨੂੰ। ਹੈ ਕੀ ਕਰੀਏ ਹੁਣ? ਮੈਂ ਤਾਂ ਐ ਕਹਿਨੀ ਆ, ਤੂੰ ਚੱਲ ਐਂ ਕਰ, ਛੱਡ ਹੋਰ ਸਾਰੀਆਂ ਗੱਲਾਂ।
ਚੱਲ
ਜੇ ਕਿਤੇ ਪਤਾ ਲੱਗਦਾ ਹੈਗਾ, ਜੇ ਹਜੇ ਕਿਤੇ ਨਾ ਉਹਨੇ ਕੁੜੀ ਨੇ ਕਰਾਇਆ ਜਾਂ ਕਰਾ ਵੀ ਰੱਖੇ ਕੀ, ਤੂੰ ਉਹਦਾ ਪਤਾ ਕਰ ਪਹਿਲਾਂ, ਮੈਨੂੰ ਉਹਦਾ ਪਤਾ ਕਰਕੇ ਦੱਸ, ਬਾਕੀ ਮੇਰੇ ਸਿਰ ਤੇ ਛੱਡ ਦੇ ਫਿਰ ਗੱਲ।
ਕੋਈ ਗੱਲ ਨਹੀਂ, ਕੋਈ ਨਾ, ਤੂੰ
ਇਹਦੇ ਨਾਲ ਤਾਂ ਨਿਬੇੜੂੰਗੀ ਮੈਂ ਤਾਂ ਭਾਈ, ਇਹਨੂੰ ਰੱਖਦੀ ਨਹੀਂ ਹੁਣ।
ਰੋਟੀ ਰਾਟੀ ਖਾ ਲਾ, ਮੈਂ ਕਰਦਾ।
ਮੈਂ ਰੋਟੀ ਕਿੱਥੇ ਲੰਘਦੀ ਆ, ਘਰ ਪੁੱਤ ਦਾ ਉੱਜੜਿਆ ਜਾਂਦਾ ਆ, ਮੈਂ ਰੋਟੀਆਂ ਖਾਂਦੀ ਸੋਹਣੀ ਲੱਗਦੀ ਆਂਗੀ?
ਉਹ ਫਿਰ ਹੁਣ ਕਰੀਏ ਕੀ ਮਾਂ ਦੱਸ? ਉਹਦੀ ਮਾਂ ਤਾਂ ਆਪ ਹੰਕਾਰੀ ਹੋਈ ਆ, ਉਹਨੇ ਕੋਈ ਬਸਣ ਵਾਲੀ ਗੱਲ ਕਰੀ ਆ?
ਮਾਂ ਤਾਂ ਉਹਦੀ ਕਰਦੀ ਨਹੀਂ, ਕਹਿੰਦੇ ਨਹੀਂ ਹੁੰਦਾ, ਕਹਿੰਦੇ ਜਿੰਨਾ ਘਰ ਪੱਟੂ ਮਾਂ ਪੱਟੂ, ਹੋਰ ਕੋਈ ਨਹੀਂ ਪੱਟੂ।
ਫਿਰ ਦੱਸ ਹੁਣ ਕੀ ਕਰੀਏ? ਹੁਣ ਪੈਰੀ ਪਏ ਜਾ ਕੇ ਉਹਨਾਂ ਦੇ?
ਉਹਦੀ ਮਾਂ ਜਿੰਨਾ ਦਾ ਮੈਂ ਤਾਂ ਕਾਹਨੂੰ ਬਾਈ, ਮੈਨੂੰ ਬੁਲਾਣਾ ਬਸ, ਤੂੰ ਚੁੱਪ ਕਰ ਜਾ। ਉਹਦੀ ਮਾਂ ਬਾਰੇ ਤਾਂ ਮੈਨੂੰ ਜਮੀ ਨਾ ਛੇੜ, ਉਹਦੀ ਮਾਂ ਦੀਆਂ ਕਰਤੂਤਾਂ ਦਾ ਮੈਨੂੰ ਪਤਾ ਹੈ, ਤਾਂ ਮੈਂ ਲੋਕਾਂ ਤੋਂ ਕੀ ਸੁਣਿਆ ਸੀਗਾ।
ਉਹ ਚੱਲ ਕੋਈ ਨਾ ਮਾਂ, ਜਾ ਫਿਰ।
ਤਾਂ ਰੋਟੀ ਹੋਰ ਲੈਣੀ ਹੈ? ਨਾਲੇ ਕਹਿੰਦਾ ਖਾਂਦਾ ਨੀ, ਨਾ ਖਾ ਗਿਆ ਵੇ ਬੈਠੀ ਬੈਠਾ ਸਾਰੀ।
ਉਹ ਆ ਵੀ ਤੂੰ ਧੱਕੇ ਨਾਲ ਖਵਾਤੀ, ਮੈਂ ਤਾਂ ਕਾਹਨੂੰ ਖਾਂਦਾ ਸੀ।
ਪਤਾ ਨਹੀਂ ਹੁਣ ਤਾਂ ਜੋਤੀ ਮਗਰੋਂ ਗਏ, ਮਗਰੋਂ ਦੋ ਰੋਟੀਆਂ ਵੱਧ ਹੀ ਖਾਨਾਗਾ, ਪਤਾ ਨਹੀਂ ਹੌਸਲਾ ਹੋ ਗਿਆ।
ਪਹਿਲਾਂ ਕਲੇਸ਼ ਰਹਿੰਦਾ ਸੀ, ਕਲੇਸ਼ ਰਹਿੰਦਾ ਸੀ ਮਾਂ, ਹੌਸਲਾ ਕਾਹਦਾ ਹੋਣਾ, ਹੌਸਲਾ ਕਾਹਦਾ ਹੁੰਦਾਗਾ ਜਦੋਂ ਬੰਦਾ ਘਰ ਹੀ ਖਰਾਬ ਹੋ ਜੇ।
ਚੱਲ ਤੂੰ ਐ ਕਰ, ਪਤਾ ਕਰ ਕੀ ਸਿਸਟਮ ਆ ਉਹ ਕੁੜੀ ਦਾ, ਕਿਵੇਂ ਆ ਕੁਛ, ਮੈਨੂੰ ਫੇਰ ਦੱਸ ਕਹਾਣੀ। ਆ ਮੈਂ ਭਾਂਡੇ ਜੇ ਲੈ ਜਾਨੀ ਅੰਦਰ।
ਦੱਸ ਨਾਲੇ ਆ ਕਿਰਾਏਦਾਰੀ ਨੂੰ ਬੈਠੀ ਰਹਿਣ ਦੇ, ਇਹਨੂੰ ਛੇੜਨ ਦੀ ਕੋਈ ਲੋੜ ਨਹੀਂ, ਠੀਕ ਆ? ਕਿਤੇ ਇਹਨੂੰ ਕਹਿਣ ਲੱਗ ਜੇ ਵੀ ਤੇਰੇ ਕਰਕੇ ਘਰ ਖਰਾਬ ਹੋਇਆ।
ਮੈਂ ਐਡੀ ਮੈਂ ਡੰਗਰਾਂਗੀ ਜਦੋਂ ਉਹਦਾ ਕਰਕੇ ਮੇਰਾ ਘਰ ਨਹੀਂ ਖਰਾਬ ਹੋਇਆ ਆ? ਮੇਰੇ ਤਾਂ ਆਪਦੀ ਬੇਕਰਤੂਤੀ ਦੀ ਉਹ, ਮੈਂ ਬਗਾਨੀ ਦੀ ਨੂੰ ਕੀ ਕਹਿ ਦੂੰਗੀ? ਚੱਲ ਉਹ ਤਾਂ ਹੁਣ ਆਈ ਹੈ 4 ਦਿਨਾਂ ਦੀ।
ਉਹ ਚੱਲ ਕੋਈ ਨਾ ਮਾਂ, ਤੈਨੂੰ ਕਿਸੇ ਬਾਰੇ ਬੜਾ ਚੰਗਾ ਬੋਲਣ ਦੀ ਲੋੜ ਨਹੀਂ। ਜੇ ਆਉਣਾ ਹੋਇਆ ਤਾਂ ਆਪੇ ਆ ਜਾਊਗੀ, ਨਹੀਂ ਠੀਕ ਹੈ? ਜੇ ਅੱਜ ਮਿੰਨਤਾਂ ਕਰਕੇ ਪੰਚਾਇਤ ਲੈ ਕੇ ਆਏਂਗੀ, ਕੱਲ ਨੂੰ ਅਗਲੀ ਫੇਰ ਜਾਊਗੀ ਮੇਰੇ ਮਿੰਨਤਾਂ ਕਰਨ।
ਵੇ ਪੰਚਾਇਤ ਆ ਮੇਰੀ ਜਾਵੇ ਜੁੱਤੀ ਉਹਨੂੰ ਲੈਣ, ਤੂੰ ਪੰਚਾਇਤ ਦੀਆਂ ਗੱਲਾਂ ਕਰਦਾਂਗਾ।
ਉਹ ਫੇਰ ਵੀ ਕਈ ਵਾਰ ਗੱਲ ਕਰਦਾ, ਮੇਰੇ ਅੱਗੇ ਪਿੱਛੇ ਫੋਨ ਆ ਜੇ ਨਾ, ਐਵੇਂ ਲੋੜ ਨਹੀਂ ਮਿੰਨਤਾਂ ਕਰਨ ਦੀ ਕਿਸੇ ਦੀ, ਆਪਾਂ ਕਿਸੇ ਦਾ ਦਬਦਬਾ ਨਹੀਂ ਸਹਿ ਸਕਦੇ।
ਮੈਂ ਤਾਂ ਨਾ, ਲੋਕ ਤਾਂ ਦੋ ਹੱਥ ਜੋੜਦੇ ਨੇ, ਮੈਂ ਤਾਂ ਡੇਢ ਹੱਥ ਜੋੜੇ ਨੇ, ਮੈਨੂੰ ਡੇਢ ਵੀ ਵਧੀਆ ਰਹੀ ਬਾਗੀ।
ਉਹ ਚੱਲ ਕੋਈ ਨਾ, ਜਾ ਘਰ।
ਹਾਂ, ਸਾਰਾ ਤਾਂ ਮੇਰਾ ਘਰ ਖਾ ਗਈ ਉਹ, ਕਿਧਰ ਤਾਂ ਦੇਖ ਲੈ ਕਿ ਜ਼ਮੀਨਾਂ ਤੱਕ ਬਕਿਆਤੀਆਂ ਉਹਨੇ ਮੇਰੀਆਂ।
ਓਏ ਆਪਾਂ ਤਾਂ ਫਿਰ ਚੰਗੇ ਨੂੰ ਕੀਤਾ ਸੀ, ਆਪਾਂ ਨੂੰ ਕੀ ਪਤਾ ਸੀ ਹੁਣ।
ਉਹਦੀ ਮਾਂ ਦੇ ਕੰਨ ਦੇ ਥੱਲੇ ਦੀ ਜੂੰ ਨੀ ਸਰਕੀ ਵੀ ਮੇਰੀ ਧੀ ਦਾ ਕਰਦੇ ਤੀ ਕਿ ਨਾ ਕਰਦੇ ਤੀ।
ਉਹਦੀ ਮਾਂ ਤਾਂ ਬੇਸ਼ਰਮ ਆ, ਉਹਦੀ ਮਾਂ ਨੂੰ 5 ਸਾਲ, ਉਹਦੀ ਮਾਂ ਨੂੰ 5 ਸਾਲ ਹੋ ਗਏ ਇੱਥੇ ਬੈਠੀ ਨੂੰ, ਐ ਤਾਂ ਦੇਖਿਆ ਨਹੀਂ ਵੀ ਜਵਾਕ ਕਿਉਂ ਨਹੀਂ ਹੋ ਰਿਹਾ।
ਉਹ ਤਾਂ ਇੱਕ ਦੀਆਂ 18 ਸੁਣਾ ਕੇ ਗਈ ਆ।
ਬਸ ਐਂ ਦੇਖਣ ਜਾਂਦੇ ਸੀ ਸੁਖੀ ਆ ਵੀ ਲਾਦ ਬਿਨਾਂ ਵੀ ਕਦੇ ਕੋਈ ਮਾਂ ਸੁਖੀ ਹੁੰਦੀ ਆ।
ਬਸ ਫਿਰ ਉੱਥੇ ਗੱਲਾਂ ਆਉਂਦੀਆਂ ਨੇ ਬਾਈ।
ਲੜਾਈ ਦਿਖਦੀ ਆ, ਐ ਨਹੀਂ ਦੇਖਦਾ ਵੀ ਲੜਾਈ ਕਿਹੜੀ ਗੱਲ ਦੀ ਆ।
ਹਾਂ, ਉਹ ਕਿਉਂ ਦਿਖਣੀ ਆ ਉਹਨੂੰ? ਉਹ ਦਿਖਦੀ ਹੁੰਦੀ ਫਿਰ ਅੱਜ ਨੂੰ ਕਿਤੇ ਦੀ ਕਿਤੇ ਨਾ ਹੁੰਦੀ ਉਹ।
ਚੱਲ ਕੋਈ ਨਾ ਮਾਂ, ਐਵੇਂ ਟੈਨਸ਼ਨ ਨਹੀਂ ਨਾ, ਐਵੇਂ ਟੈਨਸ਼ਨ ਵਧਾਉਣ ਦਾ ਕੋਈ ਫਾਇਦਾ ਨਹੀਂ।
ਮੇਰੀ ਗੱਲ ਸੁਣ, ਜਿਹੜੀ ਮੈਂ ਤੈਨੂੰ ਪਹਿਲਾਂ ਗੱਲ ਕਹੀ ਆ ਉਹ ਮੰਨ ਮੇਰੀ। ਇਹਨੂੰ ਦੇ ਕੇ ਤਲਾਕ, ਜੇ ਕਿਤੇ ਹੋਇਆ ਜਵਾਕ ਉਹਨੇ ਆਪਣਾ ਹੀ ਹੋਇਆ ਨਾ, ਲੈ ਆਉਂਗੀ ਮੈਂ ਤਾਂ, ਕੁਛ ਨਹੀਂ ਹੁੰਦਾ।
ਠੀਕ ਆ ਮਾਂ, ਉਹ ਕੋਈ ਨਾ ਮਾਂ, ਆਪਾਂ ਨਿਬੇੜਨ ਦੀ ਕਰ, ਨਿਬੇੜਨ ਦੀ ਕਰ, ਆਪਾਂ ਬਾਅਦ ਚ ਦੇਖਦੇ ਹਾਂ।
ਆ ਫਿਰ ਇੱਕ ਗੱਲ ਹੋਰ ਸੁਣ, ਦੋ ਦੋ ਤਿੰਨ ਤਿੰਨ ਜਣੀਆਂ ਲੈ ਕੇ ਆ ਜਾਂਦੀਆਂ ਨੇ ਨਿਆਣੇ, ਫਿਰ ਕੀ ਹੁੰਦਾ ਗਾ?
ਕੋਈ ਨਾ, ਕੋਈ ਗੱਲ ਨੀ ਮਾਂ,
ਕਹਿ ਦਾਂਗੇ ਭਾਈ ਹੁਣ ਸਾਡੀ ਛੜਾਈ ਮਿਲ ਗਈ ਸਾਨੂੰ, ਆਪਾਂ ਕਿਹੜਾ ਦੱਸਣਾ ਅਗਲੇ ਨੂੰ ਵੀ ਕੌਣ ਹੈ ਕੌਣ ਨਾ।
ਉਹ ਕੋਈ ਗੱਲ ਨਹੀਂ, ਕੋਈ ਗੱਲ ਕੋਈ ਨਾ, ਤੂੰ ਟੈਨਸ਼ਨ ਨਾ ਲੈ, ਮੇਰੇ ਹੁੰਦੇ ਕੋਈ ਜਿਵੇਂ ਤੂੰ ਕਹੇਂਗੀ ਉਵੇਂ ਹੀ ਕਰੂੰਗਾ ਮੈਂ, ਠੀਕ ਆ?
ਬਸ ਫਿਰ ਠੀਕ ਆ, ਚੰਗਾ
ਪਹਿਲਾਂ ਵੀ ਤੇਰੇ ਕਹਿਣਾ ਹੋਇਆ ਸਭ ਕੁਝ, ਹੁਣ ਵੀ ਤੇਰੇ ਕਹਿਣਾ।
ਚੰਗਾ ਫਿਰ ਜਾ ਤੂੰ ਜਾਇਆ ਜੀ, ਜਾ ਕੇ ਆਉਣਾ ਤੇ ਕਿੱਥੇ ਜਾਂਦੇ ਤੇ ਕੰਮ ਜਾ ਕਹਿੰਦਾ ਤੀ ਜਾ ਕੇ ਆਉਣਾ, ਜਾ ਜਾਇਆ ਭੱਜ।
ਠੀਕ, ਉਹ ਜਾਨਾ ਮੈਂ, ਜਾ ਕੇ ਆਉਣਾ ਥੋੜਾ ਪਿੰਡ 'ਚ ਜਾ ਕੇ ਆਉਣਾ।
ਚੰਗਾ।
ਠੀਕ ਹੈ।
ਮਾਂ ਨੂੰ ਮੈਂ ਕੀ ਦੱਸਾਂ ਵੀ ਜਿਹੜੀ ਗੱਲ ਮੈਂ ਚਾਹੁੰਦਾ ਗਾ ਵੀ ਉਹ ਤਾਂ ਰੱਬ ਆਪ ਹੀ ਬਣਾਈ ਜਾਂਦਾ ਗਾ। ਕਹਿੰਦੇ ਨਹੀਂ ਹੁੰਦੇ, ਜਿਹਦੇ ਸੱਚੇ ਦਿਲੋਂ ਆਸ ਨਿਕਲੀ ਹੋਵੇ ਨਾ ਵੀ ਕਦੇ ਤਾਂ ਤੂੰ ਆਵੇਂਗਾ, ਕਦੇ ਨਾ ਕਦੇ ਤਾਂ ਰੱਬ ਜ਼ਰੂਰ ਸੁਣਦਾ। ਚਲ।
ਮੰਮੀ ਵੇਖੀ, ਗੱਡੀ ਪਿੱਛੇ ਖੜਾਤੀ ਇਹਨੇ।
ਕੋਈ ਨਾ ਪੁੱਤ। ਬੇ ਪੁੱਤ, ਗੱਡੀ ਕਿਉਂ ਪਿੱਛੇ ਲਾਤੀ?
ਉਹ ਮਾਤਾ, ਗੱਡੀ ਪਿੱਛੇ ਖੜਾਉਣੀ ਪੈਂਦੀ ਆ ਸਾਨੂੰ, ਕਈ ਵਾਰ ਇਹ ਨਹੀਂ ਪਤਾ ਵਾਰਦਾਤ ਵਾਲੀ ਜਗ੍ਹਾ ਤੇ ਕੀ ਕੁਛ ਹੋ ਜੇ, ਕੋਈ ਗੋਲੀਬਾਰੀ ਵੀ ਚੱਲ ਜਾਂਦੀ ਆ, ਤਾਂ ਕਰਕੇ
ਹਾਂ।
ਇਹਨਾਂ ਕੋਲ ਕਿਹੜਾ ਰਫਲਾਂ ਪਈਆਂ ਨੇ ਗੋਲੀ ਚੱਲਣ
ਦੂਰ ਰੱਖਣ।
ਨੀਤੀ ਏ ਅਗਲਾ।
ਨੂੰ?
ਉਹ ਤੈਨੂੰ ਨਹੀਂ ਪਤਾ, ਛੋਟਾ ਦਿਮਾਗ ਆ ਤੇਰਾ, ਐਡਾ ਕਰਕੇ ਜੂੜਾ ਤਾਂ ਦਿਮਾਗ ਦਾ ਤੇਰਾ ਹੈ ਨਹੀਂਗਾ।
ਆ ਜਾ, ਕੋਈ ਨਾ, ਕੋਈ ਨਾ ਵੇ ਪੁੱਤ, ਨਿਆਣੀ ਆ, ਆ ਜਾ ਕੁੜੀਏ, ਨਾ ਬੋਲਿਆ ਕਰ, ਆ ਜਾ।
ਬਾਹਲਾ ਨਾ ਬੋਲਣ ਵਾਲੇ, ਚੁੱਪ ਕਰਕੇ ਚੱਲ। ਇਹਨੂੰ ਅਕਲ ਉਕਲ ਸਿਖਿਆ ਮਾਤਾ ਕੋਈ।
ਕੋਈ ਨਾ ਪੁੱਤ।
ਹਾਂ।
ਚੱਲ ਚੱਲ, ਨਾ ਬੋਲ ਚਾਬਰ ਚਾਬਰ, ਕਿਉਂ ਮੇਰਾ ਜਲੂਸ ਕੱਢਿਆ।
ਕਿਹੜਾ ਘਰ ਆ?
ਉਹ ਗਾਂ ਲੈ ਪੁੱਤ।
ਚੱਲ ਆ ਜਾ, ਡਰਨ ਦੀ ਲੋੜ ਨਹੀਂ, ਆ ਜਾਓ ਕਰਾਂ।
ਵੀਰਾ, ਤੂੰ ਤਾਂ ਇਕੱਲੇ ਹੀ ਆ ਗਿਆ, ਨਾਲ ਤਾਂ ਲਿਆਉਂਦਾ ਕਿਸੇ ਨੂੰ।
ਹਾਏ,
ਉਹ ਮੈਂ ਇਕੱਲਾ ਹੀ ਬਹੁਤ ਆ, ਬਾਹਲੇ ਜਬਲੀਆਂ ਨਾ ਮਾਰ ਮਾਤਾ, ਚੁੱਪ ਕਰਾ ਇਹਨੂੰ।
ਆ ਚੁੱਪ ਕਰ ਜਾ ਧੀਏ, ਚੁੱਪ ਕਰ ਜਾ, ਲਾ ਲਾ ਮੂੰਹ ਤੇ ਤਾਲਾ।
ਜਿਹੜਾ ਕੰਮ ਕਰਨਾ ਹੈ ਨਾ, ਉਧਰ ਚਲੋ ਚੁੱਪ ਕਰਕੇ।
ਚੱਲ ਪੁੱਤ ਚੱਲ, ਆਹੀ ਘਰ ਹੈ ਪੁੱਤ।
ਤੂੰ ਮੈਨੂੰ ਆ ਘਰ ਆ? ਆ ਜਾਓ ਕਰਾਂ, ਡਰਨ ਦੀ ਲੋੜ ਨਹੀਂ।
ਹਾਂ ਪੁੱਤ, ਆਹੀ ਘਰ ਹੈਗਾ।
ਕੁੱਟਿਆ ਉਹਨਾਂ ਨੂੰ।
ਚੁੱਪ ਕਰ ਜਾ, ਚੁੱਪ ਕਰ ਜਾ, ਚੁੱਪ ਕਰ ਜਾ, ਕਿਉਂ ਲੋ। ਆਹੀ ਹੈ, ਹਾਂ ਹਾਂ ਪੁੱਤ, ਇਹੀ ਹੈ।
ਆਹੀ ਆ ਮਾਤਾ? ਹਾਂ ਬਈ।
ਆ ਜਾਓ ਤੇ।
ਆ ਜਾ, ਗੱਲ ਕਰਨੀ ਆ ਤੇਰੇ ਨਾਲ, ਆ ਜਾ।
ਕੌਣ ਆਇਆ?
ਚੱਲ ਪੁੱਤ, ਕੋਈ ਨਾ ਪੁੱਤ, ਦੱਸ ਦਾਂਗੇ, ਚੱਲ ਪੁੱਤ।
ਕੌਣ ਆਇਆ ਮਾਂ?
ਉਹ ਤੈਨੂੰ ਦੱਸੂ, ਤੂੰ ਅੰਦਰ ਤਾਂ ਆ। ਸਾਰਾ ਕੁਝ ਦੱਸੂ ਤੈਨੂੰ, ਦੇਉ ਕਿਹੜਾ ਰਿਸ਼ਤੇਦਾਰ ਆ ਤੇਰਾ ਮੈਂ। ਕੋਈ ਨਾ ਦੱਸੂ ਤੈਨੂੰ ਮੈਂ ਕਿਹੜਾ ਰਿਸ਼ਤੇਦਾਰ ਆ, ਤੂੰ ਅੰਦਰ ਤਾਂ ਆ ਮਾੜਾ ਜਾ। ਤੇਰੀਆਂ ਖਿੱਲਾਂ ਨਾ ਪਕਾਈਆਂ ਤਾਂ ਮੇਰਾ ਨਾਂ ਵੀ ਕਾਲਾ ਨਹੀਂ। ਆ ਜਾ।
ਆ ਜਾ ਵੇ ਪੁੱਤ, ਆ ਜਾ, ਆ ਜਾ।
ਲੈ ਆਹ ਕਿਹਨੂੰ ਲਈ ਆਉਂਦੀਆਂ ਨੇ ਵੱਡੀ?
ਆ ਇਹਨਾਂ ਦੀ ਬੁੜੀ ਆ।
ਹਾਂ ਹਾਂ, ਇਹ ਆਪਣੀ ਕੁੜੀ ਦੀ ਸੱਸ ਹੈ ਪੁੱਤ ਇਹ। ਬਹਿ ਜਾ ਪੁੱਤ।
ਹਾਂ ਮਾਤਾ।
ਹਾਂ ਭਾਈ।
ਬੈਠਣ ਬੁੱਠਣ ਨੂੰ ਨਹੀਂ ਕਹੇ, ਇਕੱਲੀ ਬੈਠੀ ਆ ਮੰਜੇ ਤੇ।
ਤਾਂ ਬੜੀ ਭਾਈ ਦੂਰੋਂ ਆ ਕੇ ਸਤਿ ਸ੍ਰੀ ਅਕਾਲ ਬੁਲਾਤੀ ਆ, ਤੁਹਾਡੇ ਲੱਖਣ ਨਹੀਂ ਹੈਗਾ ਵੱਡਿਆਂ ਨੂੰ ਆਪ ਤੋਂ ਬੁਲਾਉਣ ਦਾ।
ਹਾਂ। ਉਹ ਸਾਨੂੰ ਨਹੀਂ ਲੱਖਣ ਲੁੱਖਣ ਹੈਗਾ, ਅਸੀਂ ਦਿਮਾਗ ਤੋਂ ਕਰੈਂਕ ਹੁੰਨੇ ਆ। ਤੂੰ ਪਰਾਂ ਹਟ, ਬੈਠਣ ਦੇ, ਮੈਂ ਗੱਲ ਕਰਨੀ ਆ ਤੇਰੇ ਨਾਲ। ਖੜੀ ਹੋ।
ਕੋਈ ਨਾ ਪੁੱਤ, ਬਹਿ ਜਾ, ਬਹਿ।
ਬਹਿ ਜਾ ਭਾਈ, ਮੰਜਾ ਪਿਆ ਹੈਗਾ।
ਹਾਂ, ਖੜੀ ਹੋ, ਮੈਂ ਨਹੀਂ ਬਹਿੰਦਾ ਇਹਦੇ ਨਾਲ, ਬੁੜੀ ਨਾਲ। ਖੜੀ ਹੋ।
ਖੜੀ ਨਹੀਂ ਭਾਈ ਹੁੰਦੀ, ਘਰ ਮੇਰਾ ਬਾਰ ਮੇਰਾ, ਮੈਂ ਇੱਕ ਖੜੀ ਹੋਵਾਂ, ਕੀ ਗੱਲ?
ਉਹ
ਕੋਈ ਨਾ ਪੁੱਤ, ਬਹਿ ਜਾ, ਬਹਿ ਕੇ ਗੱਲ।
ਹਾਂ, ਮੇਰੇ ਘਰੋਂ ਆ ਕੇ ਮੈਨੂੰ ਹੀ ਕੱਢ ਰਿਹਾ ਹੈਗਾ, ਗੱਲਾਂ ਦੇਖ ਲੈ ਕਰਦਾ।
ਪਾਣੀ ਪੂਣੀ ਦੇਣ ਦਾ ਹੈ ਨਹੀਂ ਤੁਹਾਡੇ ਰਿਵਾਜ?
ਬਾਈ ਜਿਹੀ ਜੀ ਤੇਰੀ ਸਤਿ ਸ੍ਰੀ ਅਕਾਲ ਦਾ ਰਿਵਾਜ ਨਹੀਂ, ਉਹ ਜਿਹਾ ਸਾਡੇ ਵੀ ਰਿਵਾਜ ਨਹੀਂ ਹੈਗਾ।
ਹਾਂ, ਚੱਲ ਮੇਰੀ ਗੱਲ ਸੁਣ।
ਹਾਂ ਸੁਣਾ, ਕੀ ਸੁਣਾਉਣਾ ਭਾਈ? ਐ ਬੋਲਦਾ ਸਿੱਧਾ ਜਿਹਾ, ਕੀ ਗੱਲ?
ਆ ਕੁੜੀ
ਤੇ ਲੱਖਣ ਨਹੀਂ ਹੈਗਾ ਮਾੜਾ ਮੋਟਾ?
ਨੂੰ ਲੱਖਣ ਲੁੱਖਣ ਦਾ ਬਾਅਦ ਚ ਗੱਲ ਕਰਾਂ, ਕੁੜੀ ਨੂੰ ਪਛਾਣਦੀ ਆ?
ਸਾਰਿਆਂ ਨੂੰ ਪਹਿਚਾਣਦੀ ਆ ਭਾਈ, ਇਹਦੀ ਮਾਂ ਨੂੰ ਵੀ ਪਹਿਚਾਣਦੀ ਆ।
ਹਾਂ, ਕੀ ਕਿੱਸਾ ਫਿਰ ਖੋਲ ਵੇਰਵਾ ਮੇਰੇ ਮੂਹਰੇ।
ਦੱਸਿਆ ਕੁੜੀ, ਕੀ ਗੱਲ ਹੈਗੀ?
ਹਾਂ ਭਾਈ, ਬੋਲ।
ਕੀ ਗੱਲ ਕੀ ਹੋਣੀ ਹੈਗੀ, ਮੈਨੂੰ ਘਰੇ ਟਿਕਣ ਨਹੀਂ ਦਿੰਦੀ ਹੈਗੀ ਮੇਰੀ ਸੱਸ।
ਅੱਛਾ, ਆਪਦੀਆਂ ਕਰਤੂਤਾਂ ਨਹੀਂ ਦੱਸੀਆਂ ਤੈਂ?
ਵੇ ਪੁੱਤ,
ਕਰਤੂਤਾਂ ਕੀ ਹੈ ਮੇਰੀਆਂ?
ਆਪਦੀਆਂ ਵੀ ਖੋਲੀ ਦੀਆਂ ਹੁੰਦੀਆਂ ਨੇ ਨਾਲ, ਕੱਲੀ ਇੱਕ ਹੱਥ ਨਾਲ ਤਾੜੀ ਨਹੀਂ ਵੱਜਦੀ ਹੁੰਦੀ।
ਫਿਰ ਬਾਈ ਆਪਦੇ ਰਿਸ਼ਤੇਦਾਰ ਨੂੰ ਵੀ ਪੁੱਛ ਲੈਣਾ ਸੀ
ਆਹ ਦੇਖ ਲੈ ਪੁੱਤ।
ਹਾਂ,
ਵੀ ਕੀ ਚੱਕਰ ਆ।
ਓਏ
ਵੇ ਪੁੱਤ, ਤੂੰ ਤਾਂ ਚੁੱਪ ਕਰ ਜਾ, ਲਿਆਂਦਾ ਨਾ ਅਸੀਂ ਆਪੇ ਗੱਲ ਕਰ ਲੂ, ਅਸੀਂ ਬੋਲਦੇ ਆ।
ਓਏ, ਮੈਂ ਸਾਰਾ ਕੁਛ ਹੀ ਆ, ਤੂੰ ਮੈਨੂੰ ਤਕਲੀਫ ਦੱਸ ਕੀ ਆ ਤੈਨੂੰ, ਤੂੰ ਕਿਉਂ ਨਹੀਂ ਰੱਖ ਰਿਹਾ ਕੁੜੀ ਨੂੰ?
ਕੁੜੀ ਦੇ ਰਹਿਣ ਦੇ ਚੱਜ ਹੋਣ ਭਾਈ।
ਉਹ ਤੇਰੇ ਨਾਲ ਗੱਲ ਮਾਤਾ ਬਾਅਦ ਚ ਕਰੂੰ, ਪਹਿਲਾਂ ਮੁੰਡੇ ਨੂੰ ਪੁੱਛਾਂ।
ਮੁੰਡੇ ਨੂੰ ਵੀ ਫੇਰ ਹੀ ਪੁੱਛਣਾ ਵੀ ਮੁੰਡੇ ਦੀ ਮਾਂ ਜਿਵੇਂ ਉਹ ਉਹਦੀ ਮਾਂ ਹੈਗੀ।
ਜਦੋਂ ਹੋਰ ਕਿਤੇ ਮੂੰਹ
ਉਹਦੇ ਨਾਲ ਵਿਆਹੀ ਆ ਕਿ ਤੇਰੇ ਨਾਲ ਵਿਆਹੀ ਆ?
ਦੇਖ ਬਾਈ,
ਹਾਂ
ਚੁੱਪ ਕਰ 2 ਮਿੰਟ।
5 ਸਾਲ ਹੋ ਗਏ ਮੇਰੇ ਨਾਲ ਰਹਿੰਦੇ ਨੂੰ, ਠੀਕ ਆ?
ਹਾਂ,
5 ਸਾਲ ਤੱਕ ਇਹਨੂੰ ਪੁੱਛ ਲਾ ਕਦੇ ਹੱਥ ਵੀ ਲਾਇਆ ਹੋਵੇ, ਪਰ ਅੱਜ ਜੋ ਹਰਕਤਾਂ ਇਹ ਕਰਦੀ ਆ, ਸ਼ੱਕ ਕਰਦੀ ਆ ਬੇਫਾਲਤੂ ਦਾ, ਉਹਦਾ ਕੋਈ ਵੀ ਨਹੀਂ ਸਹਿ ਸਕਦਾ। ਦੇਖ
ਉਹ ਤਾਂ ਫਿਰ ਹੈਗਾ ਹੀ ਆ। ਉਹ ਨਾ ਸਾਡੇ ਉਧਰ ਕਿਰਾਏ ਤੇ ਰਹਿੰਦੀ ਹੈਗੀ ਕੁੜੀ, ਉਹਦੇ ਕੋਲ ਜਾ ਜਾ ਕੇ 2-2 ਘੰਟੇ ਬਹਿੰਦਾ। ਸ਼ੱਕ ਨਾ ਕਰਾਂ ਤਾਂ ਹੋਰ ਕੀ ਕਰਾਂ?
ਕੀ ਕੰਮ ਆ ਵੀ ਉਹਦੇ ਕੋਲ ਤੇਰਾ ਬੈਠਣ ਦਾ, ਦੱਸ ਮੈਨੂੰ।
ਦੇਖ ਬਾਈ, ਇੱਥੇ ਕੋਈ ਹੁਣ ਕਾਨੂੰਨ ਤਾਂ ਚੱਲ ਨਹੀਂ ਰਿਹਾ। ਮੁੱਕਦੀ ਗੱਲ ਇਹ ਆ, ਇਹਨੂੰ ਕਦੇ ਕੋਈ ਸਬੂਤ ਦੇ ਦੇ, ਠੀਕ ਆ?
ਯਾਰ ਸਬੂਤ ਦਾ ਕੀ ਮਤਲਬ ਆ? ਜਨਾਨੀ ਜਨਾਨੀ ਕੋਲ ਬਹਿੰਦੀ ਹੁੰਦੀ ਆ, ਜਨਾਨੀ ਕੋਲ ਬੰਦਾ ਕਦੇ ਬੈਠਦਾ ਦੇਖਿਆ?
ਬਈ ਮਤਲਬ ਬਣਦਾ ਸਬੂਤ ਦਾ ਕਿਉਂ ਨਹੀਂ ਬਣਦਾ ਮਤਲਬ?
ਉਹ ਭਰਾਵਾ, ਸਾਡੇ ਘਰ 'ਚ ਕਮਰਾ ਲੈਂਦੇ ਅਸੀਂ ਕਿਰਾਏ ਤੇ, ਹੁਣ ਅਸੀਂ ਗੱਲ ਕਰਾਂਗੇ ਕਿਰਾਏ ਤੇ।
ਕਮਰਾ ਕਿਰਾਏ ਤੇ ਰਹਿੰਦੇ ਹੋ ਤਾਂ ਫਿਰ ਤੇਰਾ ਕੀ ਮਤਲਬ? ਤੇਰੀ ਘਰ ਵਾਲੀ ਹੈ ਨਹੀਂ ਜਾਣ ਨੂੰ, ਇਹ ਆਪੀ ਪੁੱਛਦੀ ਆਪੀ ਜਾਊਗੀ।
ਬਈ ਮੇਰੀ ਗੱਲ ਸੁਣ, ਕੋਈ ਸਾਡੇ ਕੰਧ ਕੌਲਾ ਨਹੀਂ ਹੋਇਆ। ਉੱਥੇ ਨਿੱਕਾ ਜਿਹਾ ਜਵਾਕ ਆ ਉਹ, ਉਹਦੇ ਨਾਲ ਖੇਡਣ ਲੱਗ ਜਾਂਦਾ, ਇੰਨੇ ਨਾਲ ਗਲਤ ਹੋ ਗਿਆ ਇਹ।
ਕਿਉਂ ਨਿਆਣਾ ਇਹ ਖੇਡਣ ਨੂੰ ਭਾਈ?
ਉਹ ਖੇਡਣ ਨੂੰ ਮਾਤਾ ਇਹ ਜਵਾਕ ਆ, ਕਿਹੋ ਜਿਹੀਆਂ ਗੱਲਾਂ ਕਰੀ ਜਾਂਦੀਆਂ।
ਜਵਾਕਾਂ ਨਾਲ ਜਵਾਕ ਹੋ ਨਹੀਂ ਸਕਦਾ ਬੰਦਾ ਹੈ।
ਤੇਰਾ ਦਿਮਾਗ ਮੈਨੂੰ ਲੱਗਦਾ ਉੱਪਰਲਾ ਹੈ ਨਹੀਂ, ਖਿਸਕ ਗਿਆ ਲੱਗਦਾ।
ਆਪਦੀ ਗੱਲ ਤਾਂ ਮੈਂ ਕੋਈ ਦੱਸਦਾ ਨਹੀਂ, ਆਪਦੇ ਪੱਖ ਤਾਂ ਇਹਨਾਂ ਨੇ ਰੱਖੇ ਨਹੀਂ।
ਆਪਦੀ ਕਿਉਂ ਦੱਸਣੀਆਂ ਨੇ? ਆਪਦੀਆਂ ਦੱਸਣ ਫੇਰ ਹੀ ਫਾਇਦਾ ਹੈਗਾ।
ਜੋਤੀ, ਮਾਸੀ ਦਾ ਮੁੰਡਾ ਕਿ ਕੌਣ ਹੈ? ਪਹਿਲਾਂ ਤਾਂ ਕਦੇ ਦੇਖਿਆ ਨਹੀਂ ਕਦੇ।
ਕੌਣ ਹੈ ਇਹ ਕੁੜੇ? ਹਾਂ
ਸਾਰਾ ਕੁਛ ਹੀ ਹੈ।
ਦੱਸ ਦੇ ਪੁੱਤ।
ਅੱਗੇ ਤਾਂ ਕਦੇ ਆਇਆ ਨਹੀਂ, ਨਾ ਕਦੇ ਵਿਆਹ ਨੂੰ ਆਇਆ ਆ, ਹੁਣ ਕਿੱਧਰ ਦੀ ਆ ਗਿਆ?
ਨਾਲੇ ਮੈਂ ਜਿਹੜਾ ਕੁਛ ਜਿਵੇਂ ਆਪਾਂ,
ਹੁਣ ਦੇਖ ਲਿਆ।
ਨਾ ਹੁਣ ਆ ਗਿਆ।
ਮਾਂ ਤੂੰ ਮੁੱਕਦੀ ਗੱਲ ਦੱਸੇਂਗੀ ਇਹਨੂੰ ਹੁਣ ਕਿ ਮੈਂ ਦੱਸਾਂ? ਜਿਵੇਂ ਕਰਨਾ ਹੁਣ ਦੱਸ ਦੇ ਇਹਨਾਂ ਨੂੰ, ਜੇ ਪੰਚਾਇਤ ਦਾ ਮੋਹਰੀ ਬਣਾ ਕੇ ਲਿਆਏ ਨੇ, ਠੀਕ ਆ?
ਮੁੱਕਦੀ ਗੱਲ ਤੇ ਇਹ ਆ ਭਾਈ ਤਲਾਕ ਲੈਣਾ ਸੀ ਤਾਂ ਕਹਿ।
ਨਾਲੇ ਹੈ ਕੌਣ ਆ ਇਹ?
ਖਬਰਾਂ ਕਿਸ ਖੇਤ ਦੀ ਮੂਲੀ।
ਓਏ ਠੰਡ ਰੱਖ, ਤੈਨੂੰ ਮੈਂ ਵੀ ਦੱਸੂ ਕੌਣ ਆ। ਤੇ ਗੱਲ ਸੁਣ ਬੁੜੀਏ, ਤੂੰ ਤਲਾਕ ਮੰਗਦੀ ਆ, ਮੈਨੂੰ ਪਤਾ ਸੀ ਤੇਰਾ, ਤਾਂ ਹੀ ਮੈਂ ਕਾਗਜ਼ ਪਹਿਲਾਂ ਤਿਆਰ ਕਰਾ ਕੇ ਲਿਆਇਆ।
ਲੈ
ਬੇ ਚੰਗੀ ਗੱਲ ਆ, ਕਾਗਜ਼ ਦਾ ਤਲਾਕ
ਹਾਂ
ਕੋਈ
ਕਰਾ ਰਿਹਾ ਯਾਰ,
ਲੈ
ਤਾਂ ਚੱਜ ਦਾ ਰਿਸ਼ਤੇਦਾਰ ਹੈਗਾ ਇਹਨਾਂ ਦਾ।
ਸਗੋਂ ਨਹੀਂ ਵਧੀਆ ਹੈਗਾ।
ਲੈ ਫਿਰ ਕਾਗਜ਼ ਚੱਕ।
ਬੁੱਢੀ ਮਰ ਜਾ। ਆ ਕੀ ਆ ਬੇ ਜੋਤੀ?
ਇਹ ਤਾਂ ਭੈਣ ਜੀ ਤਲਾਕ ਦੇ ਫਾਰਮ ਨੇ।
ਮੰਮੀ ਹੋ ਗਿਆ, ਹੌਲੀ ਜਿਹੀ ਹੋ ਕੇ ਬਹਿ।
ਇਹ ਤਾਂ ਹਜੇ ਕੱਪੜੇ 'ਚ ਲਪੇਟਿਆ ਹੋਇਆ, ਹਜੇ ਤਾਂ ਕਾਗਜ਼ ਨੰਗੇ ਕਰੂੰ।
ਬਾਈ ਚੌਂਕੀ ਨਾਲ ਹੀ ਲੱਗਦੀ ਆ, ਹੁਣ ਆ ਜਾਣਗੇ, ਇਹਨੂੰ ਅੰਦਰ ਕਰ ਲਾ।
ਨਾ ਮੇਰੀ ਗੱਲ ਸੁਣ,
ਉਹ ਕਿਹੜੀ ਚੌਂਕੀ, ਚੌਂਕੀਆਂ ਚੌਂਕੀਆਂ ਦਾ ਸਾਡੇ ਆਉਂਦੀਆਂ ਜਾਂਦਿਆਂ ਦਾ ਬਾਹ ਵਾਸਤਾ ਰਹਿੰਦਾ, ਸਾਨੂੰ ਨਾ
ਦੇਖ
ਹੈ ਕੌਣ ਆ ਇਹ? ਦੱਸ ਦੇ ਹੈ ਕੌਣ ਆ ਇਹ?
ਡਰਾਬਾ ਦੇਈਂ।
ਮੇਰੀ ਗੱਲ ਸੁਣ ਮੇਰਾ ਪੁੱਤ ਹੈ ਨਾ, ਆਪਾਂ ਐਂ ਉਹ ਕਰ ਲੈਨੇ, ਨਾਲੇ ਅਸੀਂ ਤਲਾਕ ਦੇ ਕੇ ਕੀ ਕਰਾਉਣਾ ਕੁੜੀ ਤੋਂ, ਅਸੀਂ ਰੱਖ ਲੈਨੇ।
ਇਹਨੂੰ ਵੀਰ ਬਣ ਕੇ ਜਿੱਥੋਂ ਜੇਬ ਚ ਪਾ ਲੈ ਇਹਨੂੰ, ਚੱਕੀ ਬਾਈ।
ਧੀਆ ਤੂੰ ਉੱਥੇ ਰਹੀਂ, ਤੂੰ ਜਾਣਾ ਨਹੀਂ, ਠੀਕ ਹੈ ਹੁਣ?
ਨਾ ਦੇਖ ਲਾ,
ਨਾ ਹੁਣ ਕੀ ਹੋ ਗਿਆ?
ਨਾ ਨਾ ਭੈਣੇ, ਅਸੀਂ ਤਾਂ ਭੈਣ ਜੀ ਹੁਣ ਲੈ ਕੇ ਜਾਵਾਂਗੇ।
ਨਾ ਤੂੰ ਵੀ ਦੇਖ ਲਾ, ਸਾਈਨ ਕਰਾ
ਨਾ ਨਾ ਬਾਈ,
ਕੋਈ ਨਹੀਂ ਕੋਈ ਨੀ, ਅਸੀਂ
ਦੇਣਾ,
ਨਾ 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 ਨਾ
ਰੱਖਦੇ ਹਾਂ। ਜਾ ਪੁੱਤ ਆ
ਇਹਦੇ ਨਾਲ ਕਰੂੰ ਸਾਈਨ ਮੈਂ।
ਨਾ ਨਾ ਬਾਈ, ਇਹ ਤਾਂ ਅੰਦਰ ਕਰ ਲੈ ਇਹਨੂੰ।
ਬੈਠੋ ਭੈਣ ਜੀ, ਤੁਸੀਂ ਬਹਿ ਜਾਓ, ਬਹਿ ਜਾ, ਜਾ ਚਾਹ ਬਣਾ ਲਿਆ ਭੱਜ ਜਾ ਖੜੀ
ਨਾ ਨਾ ਕੋਈ ਨਾ, ਅਸੀਂ ਤਾਂ ਬੈਠੇ ਆ ਭੈਣ ਜੀ, ਕੋਈ ਨੀ।
ਉਹ ਬਸ
ਰਹਿ ਜਾ।
ਨਾ ਨਾ ਮੈਂ ਬਣਾ ਕੇ, ਬਹਿ ਜਾ ਬਹਿ ਜਾ, ਚਾਹ ਮੈਂ ਬਣਾ ਕੇ ਲਿਆਉਂਗਾ, ਬਹਿ ਜਾ
ਬਸ ਬਸ ਜੋਤੀ ਬਹਿ ਜਾ, ਲੋੜ ਨਹੀਂ ਤੈਨੂੰ ਚਾਹ ਦੀ।
ਸਾਨੂੰ ਲੋੜ ਨਹੀਂ ਚਾਹ ਦੀ, ਸਮਝ ਗਿਆ ਗੱਲ?
ਬਹਿ ਜਾ ਬਹਿ ਜਾ, ਮੈਂ ਚਾਹ ਬਣਾ ਲਿਆਉਂਗਾ।
ਸਾਨੂੰ ਲੋੜ ਨਹੀਂ।
ਕੋਈ ਨੀ ਕੋਈ ਨੀ ਪੁੱਤ, ਲੈ ਤੂੰ ਹੁਣ ਘਰੇ ਆਇਆ, ਤੈਨੂੰ ਸੇਵਾ ਤੱਕ ਲੱਕੀ ਠੰਡਾ ਠੰਡਾ ਲੈ ਕੇ ਆ ਜਾ
ਮੰਮੀ ਜੀ ਬਹਿ ਜਾਓ, ਤੁਸੀਂ ਖੜੇ ਕਿਉਂ?
ਕੋਈ
ਤੁਸੀਂ ਬੈਠੋ,
ਭੱਜ।
ਨਾ ਕੋਈ ਨਾ ਪੁੱਤ, ਬੈਠੇ ਬੈਠੇ।
ਹਾਂ ਠੰਡਾ ਠੰਡਾ ਲਿਆ ਭੱਜ।
ਮੰਮੀ ਨੂੰ ਬਿਠਾਓ, ਖੜੇ ਨੇ।
ਓਏ ਗੱਲ ਸੁਣ ਬੁੜੀਏ, ਸਾਨੂੰ ਫਾਰਮੈਲਟੀਆਂ ਦੀ ਲੋੜ ਨਹੀਂ।
ਲਿਆਉਣਾ ਲਿਆਉਣਾ ਲਿਆਉਣਾ।
ਤੇਰੇ ਗੱਲ ਦਾ ਖਾਨੇ ਪੈ ਗਈ ਹੋਣੀ ਵੀ ਮੈਂ ਕਿਉਂ ਆਇਆ।
ਪੁੱਤ ਸਾਰਾ ਕੁਝ ਸਮਝ ਕੇ ਦੇਖ, ਸਾਡੀ ਇਹ ਧੀ ਹੈ, ਅਸੀਂ
ਹਾਂ
ਵੀਰੇ, ਉਹ ਜਿਹੜੀ ਰੱਖੀ ਹੋਈ ਆ ਉਹਨੂੰ ਵੀ ਬਾਹਰੇ ਕਢਾ ਦੇ।
ਧੀ ਬਣਾ ਕੇ ਰੱਖਾਂਗੇ ਇਹਨੂੰ।
ਕੋਈ ਨਾ, ਉਹਦਾ ਵੀ ਹੱਲ ਮੈਂ ਕਰਕੇ ਜਾਊਂ।
ਪੁੱਤ ਉਹਦਾ ਕੋਈ ਨਹੀਂ ਹੈਗਾ, ਚੱਲ ਰੱਖੀ ਉਧਰ, ਲੱਕੀ ਜਮੀ ਨਹੀਂ ਜਾਂਦਾ, ਮੈਂ ਖੁਦ ਨਹੀਂ ਜਾਂਦੀ, ਮੈਂ ਕੰਮ ਤੋਂ ਵੀ ਹਟਾਤੀ ਉਹਨੂੰ।
ਨਾ ਤੂੰ ਭੇਜਦੀ ਫਿਰ ਲੱਕੀ ਨੂੰ,
ਦੇਖ ਨਾ ਨਾ
ਨਾ ਨਾ ਨਾ ਨਾ ਉਧਰ ਜਾਣਾ
ਲੱਕੀ ਦੀ ਲਾਸ਼ ਆਊ ਉਥੋਂ, ਲਾਸ਼।
ਹਾਂ
ਨਾ ਪੁੱਤ, ਨਾ ਨਾ ਨਾ।
ਹਾਂ ਬੁਲਾ ਉਹਨੂੰ ਬਾਹਰ।
ਗੱਲ ਸੁਣ ਭੈਣ ਜੀ, ਹੁਣ ਮੇਰੀ ਤੂੰ ਵੀ ਇੱਕ ਹੁਣ ਇਹ ਭਰਾ ਹੈ ਮੇਰੀ ਧੀ ਦਾ ਤੇ ਸਿਰ ਤੇ ਹੱਥ ਇਹਦਾ ਹੈ। ਹੁਣ ਐ ਨਾ ਕਹਿ ਤੀਜਾ ਕਦਮ ਮੈਂ ਤਲਾਕ ਦੇ ਕੇ ਤੋਰਦੀ ਐ।
ਨਹੀਂ ਭੈਣ ਜੀ, ਐਡੀ ਗੱਲ ਤੁਸੀਂ ਕਿਉਂ ਕਹਿੰਦੇ ਆ? ਮੈਂ ਕਹਿੰਦੀ ਬੈਠੋ, ਚਾਹ ਪਾਣੀ ਆਉਂਦਾਗਾ।
ਨਾ ਕੋਈ ਨਾ, ਆਪਣਾ ਕੀ ਵੰਡਿਆ ਕੁਛ।
ਲੱਕੀ ਲਿਆ ਕਰ ਠੰਡਾ ਠੰਡਾ।
ਹਾਂ।
ਜੇ ਕੁੜੀ ਦੇ ਹੁਣ ਹੱਥ ਵੀ ਚੱਕਿਆ ਨਾ, ਇਹ
ਨਾਲੇ ਤਲਾਕ
ਹੱਥ
ਯਾਦ ਰੱਖੀ ਬੁੜੀਏ।
ਤਲੂਕ ਨਾਲੇ ਤਾਂ।
ਤਾਂ ਅਸੀਂ ਕਦੇ ਪਹਿਲਾਂ ਨਹੀਂ ਲਾਇਆ, ਹੁਣ ਕੀ ਲਾਵਾਂਗੇ?
ਤੂੰ ਵੀ ਸੁਣ ਲਾ ਓਏ ਗੱਲ, ਤੇਰਾ ਇੱਧਰ ਨੂੰ ਗੇੜਾ ਬੰਦ ਹੋ ਜੇ,
ਹਾਂ ਹਾਂ ਬਈ, ਮੰਮੀ ਜੀ ਪਾਣੀ ਲੈ।
ਨਾ ਨਾ ਬਸ ਪੁੱਤ ਮੈਂ।
ਸਮਝ ਗਿਆ ਗੱਲ?
ਹਾਂਜੀ।
ਖਾਨੇ ਪਾਲੀ ਗੱਲ। ਹੁਣ ਮੈਨੂੰ ਦੁਬਾਰਾ ਨਾ ਆਉਣਾ ਪਜੇ, ਪਰ ਜੇ ਕਾਲਾ ਦੁਬਾਰੇ ਆ ਗਿਆ ਤਾਂ ਤੈਨੂੰ ਮਹਿੰਗਾ ਪੈ ਜੂ।
ਨਾ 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 ਬਾਈ, ਕਾਲੇ ਨੂੰ ਕਾਹਨੂੰ ਭੇਜਣਾ, ਬਸ ਤੁਸੀਂ ਆ ਗਏ ਤਾਂ ਬਹੁਤ ਆ।
ਹਾਂ,
ਇਹ ਕਾਲਾ ਆਪੇ ਹੈ, ਇਹਦਾ ਨਾਮ ਹੀ ਕਾਲਾ ਹੈ।
ਅੱਛਾ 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 ਅੱਛਾ, ਠੀਕ ਆ ਬਾਈ, ਠੀਕ ਆ, ਸਮਝ ਗਏ ਬਾਈ।
ਨਾ ਤਾਂ ਪੁੱਤ ਤਾਂ ਸੁਣਿਆ ਹੋਣਾ।
ਤੁਸੀਂ ਫੋਨ ਹੀ ਕਰ ਦਿੰਦੇ ਬਾਈ, ਨੰਬਰ ਹੈਗਾ ਸੀ ਇਹਨਾਂ ਕੋਲੇ।
ਫੋਨ ਫਾਨ ਨਹੀਂ ਆਉਂਦਾ ਕਾਲੇ ਦਾ, ਕਾਲਾ ਫਿਰ ਆਪ ਆਊ। ਆ ਲੈ ਫੜ, ਧਿਆਨ ਰੱਖੀ ਅੱਗੇ ਤੋਂ।
ਲੈ ਬਾਈ। ਠੀਕ ਆ ਬਾਈ, ਠੀਕ ਆ
ਚੱਲ ਗਏ ਪੁੱਤ ਆਪਾਂ, ਆ ਜਾ ਪੁੱਤ।
ਪੈ ਗਈ ਨਾ ਤੇਰੇ ਖਾਨੇ ਗੱਲ?
ਬਾਈ। ਹਾਂ ਰਾਮ ਵਧੀਆ,
ਚੱਲ ਹੁਣ ਮੈਂ ਉਧਰ ਵੀ ਦੇਖਾਂ, ਉਧਰ ਕੀ ਹਾਲ ਚਾਲ ਆ।
ਠੀਕ ਆ ਬਾਈ।
ਚੱਲ ਠੀਕ ਆ।
ਚੰਗਾ ਪੁੱਤ, ਅਸੀਂ ਮਾੜਾ ਜਿਹਾ ਉੱਧਰ।
ਹਾਂ, ਕੋਈ ਨਾ।
ਮੰਮੀ ਉਧਰ ਕੀ ਕਰਨ ਜਾ ਰਹੇ ਨੇ ਉਹ? ਉਹਦਾ ਹੀ ਕਸੂਰ ਆ ਨਾਲੇ।
ਕੀ ਪਤਾ ਕੀ ਕਸੂਰ ਹੈ।
ਆ ਫੜ, ਮੈਂ ਜਾਨਾ, ਮੈਂ ਦੇਖਦਾ।
ਦੇਖਦਾ ਮੈਂ ਕਿਹੜੀ ਆ ਇਹ। ਬਾਹਰ ਬੂਰ ਤਾਂ ਮੈਂ ਮਿੰਟ 'ਚ ਖਲਾ ਲੂੰ। ਹਲੋ, ਬਾਹਰ ਖੋਲ ਕੁੜੀਏ, ਕੌਣ ਆ ਤੂੰ? ਬਾਹਰ ਆ ਇੱਧਰ। ਉਸੇ ਖੋਲੇਂਗੀ ਬਾਹਰ ਕਿ ਮੈਂ ਤੋੜਾਂ? ਫਿਰ ਇਹ ਨਾ ਕਹੀਂ ਵੀ ਸਾਡਾ ਗੇਟ ਤੋੜਤਾ। 2 ਮਿੰਟਾਂ 'ਚ ਬਾਹਰ ਆ ਜਾ ਕੁੜੀਏ, ਤੇਰਾ ਵੀ ਨਿਮੇੜਾ ਜਿਹਾ ਕਰਕੇ ਜਾਊਂ ਅੱਜ ਮੈਂ। ਉਹ ਖੋਲ ਕੁੜੀਏ ਬਾਹਰ ਕਿ ਤੋੜਾਂ ਗੇਟ ਮੈਂ? ਸੁਣਦੀ ਨਹੀਂ ਪਈ ਤੂੰ ਗੱਲ? ਹੈਲੋ, ਖੋਲ ਗੇਟ। ਖੋਲੇ ਕਿ ਤੋੜਾਂ?
ਬਾਈ ਮੇਰੀ ਗੱਲ ਤਾਂ ਸੁਣੋ, ਇੱਧਰ ਠੰਡੇ ਦਿਮਾਗ ਨਾਲ ਸੁਣੋ ਪਹਿਲਾਂ। ਦੇਖੋ ਦੇਖੋ ਮੰਮੀ ਜੀ, ਜਿਹੜੀ ਗੱਲ ਸੀ ਹਨਾ ਆਪਣੀ ਨਿਬੜ ਗਈ, ਤੁਸੀਂ ਐਵੇਂ ਕਿਉਂ ਤੰਗ ਕਰਨ ਲੱਗੇ ਹੋ?
ਕੀ ਹੋ ਗਿਆ?
ਦੇਖ ਬਾਈ, ਤੇਰੇ ਅੱਗੇ ਮੈਂ ਹੱਥ ਬੰਨ੍ਹਦਾ।
ਕਿਉਂ?
ਜੇ ਦੇਖ ਮੰਮੀ ਜੀ ਇੱਕ ਮਿੰਟ, ਜੇ ਤੁਹਾਨੂੰ ਇਹ ਤੋਂ ਦਿੱਕਤ ਆ ਨਾ ਵੀ ਮੈਂ ਇਹਨੂੰ ਉਠਾ ਦੂੰਗਾ, ਨਾਲੇ ਤੁਸੀਂ ਦੇਖਣ 'ਚ ਵੀ ਜੀ ਐ ਸੂਝਵਾਨ ਲੱਗਦੇ ਹੋ ਨਾ, ਸਿਆਣੇ ਮੈਣੇ ਲੱਗਦੇ ਹੋ ਹਨਾ।
ਉਹ ਗੱਲ ਸੁਣ ਓਏ, ਬਾਲੇ ਜਬੜੀਆਂ ਨਾ ਮਾਰ। ਕੌਣ ਆ ਅੰਦਰ ਨੂੰ? ਕੱਢ ਬਾਹਰ ਕੁੜੀ ਜੀ ਨੂੰ, ਇਹਦਾ ਵੀ ਨਿਮੇੜਾ ਜਿਹਾ ਕਰਕੇ ਜਾਊਂ ਮੈਂ।
ਉਹ ਬਾਈ ਲੈ, ਤੁਹਾਨੂੰ ਨਾਲੇ ਛੋਟੇ ਮੋਟੇ ਕੰਮਾਂ ਕਰਨ ਦੀ ਕੀ ਲੋੜ ਆ? ਇਹਦੇ ਲਈ ਤੁਹਾਡੇ ਅਸੀਂ ਹੈਗੇ ਆ ਕਿ ਚੇਲੇ, ਤੁਸੀਂ ਸਾਨੂੰ ਕਹੋ। ਇਹੋ ਜਿਹੇ ਛੋਟੇ ਨਾਲੇ ਤੁਸੀਂ ਆ ਕਿਰਾਏਦਾਰਾਂ ਨੂੰ ਉਠਾਓਗੇ, ਉਹ ਵੀ
ਫਿਰ ਮੇਰੀ ਗੱਲ ਸੁਣ ਲਾ ਓਏ, ਬੰਦਿਆਂ ਵਾਂਗੂ ਇਹਨੂੰ ਕੱਢਦੀ ਇੱਥੋਂ, ਮੈਨੂੰ ਦੁਬਾਰੇ ਨਾ ਆਉਣਾ ਪੈ ਜੇ, ਸਮਝਿਆ ਗੱਲ?
ਕਰ ਦੂੰਗਾ ਬਾਈ।
ਹਾਂ, ਆ ਜਾ ਮਾਤਾ।
ਚੱਲ ਪੁੱਤ, ਕਹਿ ਤਾ ਨਾ ਹੁਣ।
ਠੀਕ ਆ ਮੰਮੀ ਜੀ। ਹਾਂ ਹਾਂ ਹਾਂ। ਨਾਲ ਤੂੰ ਲੈ ਕੇ ਤਾਂ ਕੇ ਬੰਦਿਆਂ ਨੂੰ, ਪਰ ਤੈਨੂੰ ਇਹ ਨਹੀਂ ਪਤਾ ਮੈਂ ਕਿੰਨਾ ਸ਼ਾਤਰ ਹਾਂ। ਨਾਲੇ ਇਹਨੂੰ ਇਹ ਬੰਦੇ ਤੋਂ ਕੀ ਡਰ ਆ? ਜਦੋਂ ਮੇਰੇ ਸਾਹਮਣੇ ਬੋਲ ਸਕਦੀ ਆ, ਇਹਦੇ ਸਾਹਮਣੇ ਨਹੀਂ ਬੋਲ ਸਕਦੀ। ਚਲ ਜੋਤੀ ਤਾਂ ਅੰਦਰ ਆ, ਪੁੱਛਣਾ ਚਾਹੀਦਾ ਮੈਨੂੰ ਇੱਕ ਵਾਰ।
ਚਲਾ ਗਿਆ ਰੀਤੋ ਜੋ ਵੀ ਸੀਗਾ। ਪਤਾ ਨਹੀਂ ਕਿਹੜੀ ਗੱਲ ਦਾ ਡਰ ਸੀ। ਜਵਾਕ ਨੂੰ ਵੀ ਅੰਦਰ ਗਰਮੀ ਮਾਰ ਰੱਖਿਆ। ਨਵੀਂ ਕਿੱਥੇ ਆ?
ਕੋਈ ਨਾ, ਸੁੱਤਾ ਪਿਆ ਏ, ਸੋ ਜਾਂਦੇ।
ਨਾਲੇ ਨਾ ਡਰਨਾ, ਬੇਸ਼ੱਕ ਚਾਹੇ ਜੋਤੀ ਇੱਥੇ ਆ ਗਈ, ਪਰ ਮੈਨੂੰ ਉਹਦਾ ਕੋਈ ਡਰ ਨਹੀਂ ਹੈਗਾ ਤੇ ਨਾ ਹੀ ਮੈਂ ਉਹ ਤੋਂ ਡਰਾਂ। ਨਾਲੇ ਮੇਰੀ ਗੱਲ ਸੁਣ, ਮੈਂ ਤਾਂ ਤੂੰ ਬਥੇਰਾ ਕਹਿ ਦਿੰਦੀ ਆ, ਮੇਰੀ ਜ਼ਿੰਦਗੀ ਖਰਾਬ ਕਰਤੀ, ਆਖਰਕਾਰ ਹੈਗਾ ਤਾਂ ਮੈਂ ਵੀ ਮਰਦਾ ਆ ਬੰਦੇ ਤੋਂ। ਆ ਜਿਹੜਾ ਆਇਆ ਸੀਗਾ, ਆਪਦੇ ਨੇ ਗੁੰਡਾ ਬਣਾ ਕੇ ਲੈ ਕੇ ਆਈ ਸੀ ਇਹਨੂੰ। ਇਹ ਸਾਨੂੰ ਰਫਲ ਦੇ ਦਬਕੇ ਨਾਲ ਇੱਥੇ ਰਹਿਣ ਨੂੰ ਕਹਿ ਕੇ ਗਿਆ। ਕਹਿੰਦਾ ਜੇ ਤੂੰ ਇਹਨੂੰ ਬਾਹਰ ਕੱਢੇ ਨਾ ਇਸ ਕੁੜੀ ਨੂੰ ਤਾਂ ਹਿਸਾਬ ਲਾ ਲਈ। ਉਹਦੀ ਮਾਂ ਦੇਖ ਲੈ ਗੁੰਡੀ, ਉਹ ਵੀ ਨਾਲ ਆਈ ਸੀ ਉਹਨਾਂ ਦੇ, ਰਲ ਕੇ ਦੋਨੇ ਬਦਮਾਸ਼ ਲਈਆਂ ਸੀ। ਸਾਨੂੰ ਤੇ ਡਰਾ ਕੇ ਧਮਕਾ ਕੇ ਗਏ ਨੇ, ਕਹਿੰਦੇ ਕੁੜੀ ਨੂੰ ਤੁਸੀਂ ਕਦੇ ਘਰੋਂ ਨਹੀਂ ਕੱਢਣਾ। ਮੈਂ ਕਿਹਾ ਚੱਲ ਕੋਈ ਗੱਲ ਨਹੀਂ, ਜਿਹਨੇ ਰਹਿਣਾ ਰਹਿ ਲੈਣ ਦੇ, ਕੋਈ ਗੱਲ ਨਹੀਂ, ਦੇਖੀ ਜਾਓ ਕੀ ਬਣਦਾ। ਤੇ ਨਾਲੇ ਮੇਰੀ ਗੱਲ ਸੁਣ, ਤੂੰ ਸਭ ਕੁਝ ਦੇਖ ਰਹੀ ਸੀ, ਉੱਥੇ ਆਈ ਕਿਉਂ ਨਹੀਂ? ਨਾਲੇ ਆਹ ਬੰਦਾ, ਇਹ ਤਾਂ ਤੈਨੂੰ ਕੀ ਚੇਪ ਸੀਗੀ? ਮੇਰੀ ਤਾਂ ਬਥੇਰੀ ਬੇਇੱਜ਼ਤੀ ਕਰ ਦਿੰਨੀ ਆ ਤੂੰ, ਐਂ ਕਰਤਾ ਉਹ ਕਰਤਾ, ਇਹਨੂੰ ਨਹੀਂ ਕਹਿ ਸਕਦੀ ਸੀ? ਤੇਰੇ ਕਹਿਣ ਦਾ ਮਤਲਬ ਆ ਜੇ ਤੈਨੂੰ ਆ ਕੇ ਇਹ ਕਹਿ ਦਿੰਦਾ ਇਸ ਘਰ ਚੋਂ ਨਿਕਲ ਜਾ, ਤੂੰ ਤਾਂ ਆਰਾਮ ਨਾਲ ਚਲਾ ਜਾਣਾ ਸੀਗਾ। ਫਿਰ ਤੈਨੂੰ ਕੀ ਲੱਗਦਾ ਵੀ ਇਹ ਬੰਦੇ ਦੇ ਸਰੀਰ ਦੇਖ ਕੇ ਡਰ ਗਈ ਹਨਾ, ਵੀ ਹਾਂ ਬੰਦਾ ਤਾਕਤਵਰ ਲੱਗਦਾ, ਵੀ ਇੱਕ ਥੱਪੜ ਮਾਰੂ ਤੇ ਸਿੱਟ ਦੂਗਾ। ਨਾ ਕੀ ਗੱਲ, ਇਹਦੇ ਮੂਹਰੇ ਤਾਂ ਤੇਰੀ ਬੋਲਤੀ ਬੰਦ ਹੋ ਗਈ। ਇਹਦੇ ਨਾਲ ਬੋਲਦੀ ਸਵਾਦ ਤਾਂ ਫੇਰ ਸੀਗਾ ਗੱਲ ਦਾ। ਇਹਨੂੰ ਕਹਿੰਦੀ ਸਾਰਾ ਕੁਛ, ਮੈਂ ਫੇਰ ਗੱਲ ਨੂੰ ਮੰਨਦਾ।
ਬਸ ਕਰ, ਬਥੇਰਾ ਬੋਲਿਆ ਤੂੰ ਤੇ ਮੈਂ ਬਹੁਤ ਸੁਣ ਲਿਆ।
ਸੁਣ ਤੂੰ ਉੱਥੇ ਬਥੇਰਾ ਕੁਛ ਲਿਆ ਹੋਣਾ, ਤੂੰ ਸਭ ਕੁਛ ਸੁਣ ਲਿਆ ਹੋਣਾ। ਉਦੋਂ ਤਾਂ ਬੋਲੀ ਨਹੀਂ ਆ ਕੇ, ਉਦੋਂ ਸਫਾਈ ਦੇਣੀ ਸੀ ਉੱਥੇ।
ਜਿਹੜੇ ਬੰਦੇ ਨੂੰ ਤੁਸੀਂ ਨਹੀਂ ਸਫਾਈਆਂ ਦੇ ਸਕਦੇ ਸੀ, ਮੈਂ ਉਹਨੂੰ ਭਲਾ ਕੀ ਸਫਾਈ ਦਿੰਦੀ?
ਉਹ ਮੈਂ ਤਾਂ ਮਰਦਾ, ਮਰਦ ਦੀ ਤਾਂ ਕਿਤੇ ਵੀ ਨਹੀਂ ਸੁਣਦਾ ਕੋਈ। ਤੂੰ ਤਾਂ ਜਨਾਨੀ ਹੈ ਨਾ, ਤੂੰ ਤਾਂ ਕਹਿ ਸਕਦੀ ਸੀ ਵੀ ਇਹਦਾ ਸ਼ੱਕ ਸਰਾਸਰ ਗਲਤ ਆ।
ਉਹ ਬੰਦਾ ਮੇਰੀ ਵੀ ਕਦੇ ਨਹੀਂ ਸੁਣਦਾ।
ਸੁਣਦਾ ਕਿ ਸੁਣਨ ਨੂੰ ਤੇਰਾ ਗਾਂ ਦੀ ਸਕਾ ਭਰਾ ਨਾ ਉਹ ਤੈਨੂੰ ਮਾਰ ਦੂਗਾ।
ਹਾਂ ਹੈਗਾ, ਮੇਰਾ ਸਕਾ ਭਰਾ ਹੀ ਆ ਉਹ।
ਮਜ਼ਾਕ ਨਾ ਕਰ, ਸਹੀ ਸੀ ਗੱਲ ਦੱਸ।
ਸਹੀ ਹੀ ਕਹਿਨੀ ਆ, ਇੱਥੇ ਕੋਈ ਮਜ਼ਾਕ ਨਹੀਂ ਚੱਲ ਰਿਹਾ। ਉਹ ਮੇਰਾ ਸੱਚੀ ਹੀ ਭਰਾ ਏ।
ਅੱਛਾ, ਤੇਰੇ ਕਹਿਣ ਦਾ ਮਤਲਬ ਜਿਹੜਾ ਤੇਰਾ ਡਿਫਾਲਟਰ ਜਿਹਾ ਭਰਾ ਸੀ ਬੇਕਾਰ ਜਿਹਾ, ਜਿਹੜਾ ਪਿੰਡ 'ਚ ਲੜਦਾ ਭੜਦਾ ਸੀ, ਘਰੇ ਨਹੀਂ ਵੜਦਾ।
ਬੇਘਰ ਕਹਿਣ ਦੀ ਕੋਈ ਲੋੜ ਨਹੀਂ, ਮੇਰੇ ਲਈ ਤਾਂ ਉਹ ਰੱਬ ਆ ਜਿਨ੍ਹਾਂ ਨੇ ਮੈਨੂੰ ਇੰਨੇ ਪਿਆਰ ਨਾਲ ਪਾਲਿਆ, ਪੜ੍ਹਾਇਆ ਲਿਖਾਇਆ ਤੇ ਮੈਂ ਉਹਨਾਂ ਦੀ ਇੱਜ਼ਤ ਮਿੰਟਾਂ 'ਚ ਰੋਲਤੀ।
ਤੇਰੇ ਕਹਿਣ ਦਾ ਮਤਲਬ ਵੀ ਤੇਰਾ ਇਹ ਸਕਾ ਭਰਾ ਇਹ, ਪਰ ਤੈਨੂੰ ਤਾਂ ਮਾਂ ਨੇ ਘਰੋਂ ਕੱਢਤਾ ਸੀਗਾ, ਫਿਰ ਬਾਅਦ ਦੇ ਵਿੱਚ ਇਹਦਾ ਤੇਰੇ ਨਾਲ ਕੀ ਵੈਰ ਪਿਆ ਹੈਗਾ?
ਕੱਢਤਾ ਸੀ ਘਰੋਂ। ਮੇਰਾ ਵੀਰਾ ਮੈਨੂੰ ਪਿਆਰ ਹੀ ਇੰਨਾ ਕਰਦਾ ਸੀ। ਜਦੋਂ ਉਹ ਮੈਨੂੰ ਲੈ ਕੇ ਗਿਆ ਘਰੇ ਵਾਪਸ, ਤਾਂ ਉਹਨੇ ਮੈਨੂੰ ਬਹੁਤ ਸਮਝਾਇਆ ਵੀ ਰੀਤ, ਇਹ ਕੰਮ 'ਚ ਕੁਛ ਨਹੀਂ ਹੈਗਾ, ਮੈਂ ਤੇਰਾ ਚੰਗੇ ਮੁੰਡੇ ਨਾਲ ਕਿਸੇ ਨਾਲ ਵਿਆਹ ਕਰ ਦੂੰਗਾ ਤੇ ਤੂੰ ਆ ਜਵਾਕ ਨਾ ਰੱਖ, ਇਹਨੂੰ ਗੇਰ ਦੇ। ਉਹ ਤਾਂ ਵਿਚਾਰਾ ਬਹੁਤ ਪਿਆਰ ਕਰਦਾ ਸੀ, ਤਾਂ ਹੀ ਕਰਕੇ ਮਾਂ ਦੇ ਉੱਤੋਂ ਦੀ ਹੋ ਕੇ ਵੀ ਮੈਨੂੰ ਮਨਾ ਕੇ ਘਰੇ ਲੈ ਕੇ ਗਿਆ। ਮੈਂ ਉੱਥੇ ਵੀ ਉਹਦੀ ਇੱਕ ਵੀ ਗੱਲ ਨਹੀਂ ਸੁਣੀ ਹੈਗੀ, ਉਹਦੇ ਉੱਤੋਂ ਦੀ ਹੋ ਕੇ ਆਪਣੀ ਹੀ ਚਲਾਈ ਗਈ। ਜਦੋਂ ਮੈਂ ਉਹਦੀ ਗੱਲ ਨਹੀਂ ਮੰਨੀ, ਵੀਰੇ ਨੇ ਮੈਨੂੰ ਮਾਰਨਾ ਸ਼ੁਰੂ ਕਰਤਾ। ਫਿਰ ਮੈਂ ਤਾਂ ਪੱਕੀ ਗੱਲ ਸੋਚ ਲਈ ਵੀ ਹੁਣ ਮੈਂ ਇਹ ਘਰ 'ਚ ਇੱਕ ਮਿੰਟ ਵੀ ਨਹੀਂ ਰਹਿਣਾ ਹੈਗਾ, ਬਸ ਮੈਂ ਇਹ ਘਰ ਛੱਡ ਕੇ ਹੀ ਚਲੇ ਜਾਊਂਗੀ।
ਅੱਛਾ, ਤੇਰੇ ਕਹਿਣ ਦਾ ਮਤਲਬ ਆ ਵੀ ਇਸ ਦਿਨ ਤੈਨੇ ਠਾਣੀ ਹੋਈ ਆ ਵੀ ਜਦੋਂ ਵੀ ਮੈਨੂੰ ਰੀਤ ਮਿਲੀ, ਮੈਂ ਉਹਨੂੰ ਮਾਰਨੀ ਆ।
ਹਾਂ, ਵੀਰੇ ਨੇ ਉਹ ਤੋਂ ਬਾਅਦ ਕੋਈ ਪਿੰਡ, ਕੋਈ ਜਗ੍ਹਾ ਇਹੋ ਜਿਹੀ ਨਹੀਂ ਛੱਡੀ ਜਿੱਥੇ ਮੈਨੂੰ ਨਾ ਲੱਭਿਆ ਹੋਵੇ। ਮੈਂ ਤਾਂ ਬਾਹਲੀ ਮੁਸ਼ਕਲ ਨਾਲ ਆ ਜਵਾਕ ਨੂੰ ਜਨਮ ਦਿੱਤਾ, ਭੁੱਖਾ ਤੇ ਹਾਂ ਕੱਟ ਕੱਟ ਕੇ। ਬਸ ਵੀਰੇ ਨੂੰ ਮੈਂ ਮਿਲੀ ਨਹੀਂ। ਖੁਸ਼ਕਿਸਮਤ ਆ ਇਹ ਬੱਚਾ ਵੀ ਜਿਹੜਾ ਸਹੀ ਸਲਾਮਤ ਮੇਰੇ ਕੋਲ ਹੈਗਾ ਏ। ਵੀਰੇ ਨੇ ਤਾਂ ਪੱਕਾ ਹੀ ਮੰਨ ਲਿਆ ਸੀ ਵੀ ਮੈਂ ਰੀਤ ਨੂੰ ਮਾਰਨਾ ਹੀ ਮਾਰਨਾ। ਉਸ ਦਿਨ ਦੀ ਮੈਂ ਲੁਕਦੀ ਫਿਰਦੀ ਆ। ਚਾਚਾ ਨੂੰ ਪਤਾ ਲੱਗ ਜਾਂਦਾ ਤਾਂ ਮੇਰਾ ਤਾਂ ਜਵਾਕ ਰੁਲ ਜਾਣਾ ਸੀ।
ਚੱਲ ਸ਼ੁਕਰ ਮਨਾ, ਇਹ ਗੱਲੋਂ ਤੂੰ ਮੈਨੂੰ ਦੱਸਤਾ, ਨਹੀਂ ਉਹਨੇ ਦਰਵਾਜ਼ਾ ਤੋੜ ਦੇਣਾ ਸੀ। ਇਹਦਾ ਮਤਲਬ ਜੇ ਤੂੰ ਉਹਨੂੰ ਹੱਥ ਲੱਗ ਜਾਂਦੀ ਤਾਂ ਉਹਨੇ ਤੈਨੂੰ ਮਾਰ ਦੇਣਾ ਸੀਗਾ, ਛੱਡਣਾ ਥੋੜ੍ਹੀ ਸੀ।
ਸਹੀ ਗੱਲ ਆ। ਚੱਲ ਠੀਕ ਆ ਲੱਕੀ, ਕਰ ਲਾ ਤੂੰ ਕੀ ਕਰਨਾ।
ਮੈਂ ਤਾਂ ਕੁਛ ਨਹੀਂ ਕਰਨਾ, ਮੈਂ ਤੈਨੂੰ ਐਂ ਪੁੱਛ ਰਿਹਾ, ਜੇ ਤੂੰ ਮੈਨੂੰ ਹਾਂ ਕਰ ਦੇ ਨਾ ਤਾਂ ਸਹੁੰ ਲੱਗੇ ਆ ਜੋਤੀ ਦੀ ਇੰਨੀ ਔਕਾਤ ਨਹੀਂ ਹੈਗੀ ਵੀ ਇੱਥੇ ਰਹਿ ਲੂਗੀ। ਤੂੰ ਇਹ ਗੱਲ ਨਾ ਸੋਚੀ ਵੀ ਮੈਂ ਔਰਤ ਜਾਤ ਦੀ ਇੱਜ਼ਤ ਨਹੀਂ ਕਰਦਾ ਹੈਗਾ, ਪਰ ਜੋ ਉਹਨੇ ਅੱਜ ਕੀਤਾ ਨਾ, ਸਹੁੰ ਲੱਗੇ ਮੈਨੂੰ ਇਹ ਗੱਲ ਦਾ ਯਕੀਨ ਹੋ ਗਿਆ ਵੀ ਇਹ ਮਾਵਾਂ ਧੀਆਂ ਸਾਡੀ ਵੀ ਸਿਰਫ ਜਾਇਦਾਦ ਕਰਕੇ ਫਿਰਦੀਆਂ ਨੇ, ਇਹਨੂੰ ਐਂ ਵੀ ਸਾਡਾ ਪੈਸਾ ਨਾ ਲੱਗ ਜੇ।
ਅੱਛਾ, ਔਰਤ ਜਾਤ ਤੇ ਤਾਂ ਫਿਰ ਤੈਨੂੰ ਯਕੀਨ ਹੀ ਨਹੀਂ ਹੈਗਾ। ਔਰਤ ਤਾਂ ਮੈਂ ਵੀ ਆ। ਇੱਕ ਦਿਨ ਤੂੰ ਵੀ ਤਾਂ ਕਿਸੇ ਔਰਤ ਨਾਲ ਧੋਖਾ ਕੀਤਾ ਸੀ, ਉਹ ਤਾਂ ਤੇਰੇ ਯਾਦ ਨਹੀਂ।
ਔਰਤ ਤੇ
ਮੈਂ ਕਿਸੇ ਨਾਲ ਧੋਖਾ ਨਹੀਂ ਕਰ ਸਕਦੀ ਲੱਕੀ, ਮੈਂ ਤੇਰੇ ਵਰਗੀ ਨਹੀਂ ਬਣ ਸਕਦੀ।
ਯਾਰ ਤੂੰ ਲੱਖ ਚਾਹੇ ਮੇਰੇ ਵਰਗੀ ਨਾ ਬਣਾ, ਪਰ ਤੂੰ ਇਸ ਘਰ ਦੇ ਵਿੱਚ ਰਹਿ ਤਾਂ ਸਕਦੀ ਆ। ਮੈਂ ਤੈਨੂੰ ਐਂ ਨਹੀਂ ਕਹਿੰਦਾ ਮੇਰੇ ਨਾਲ ਵਿਆਹ ਕਰਾ ਜਾਂ ਮੇਰੇ ਨਾਲ ਘਰ ਨੂੰਹ ਬਣ ਕੇ ਰਹਿ।
ਰਹਿ ਤਾਂ ਰਹੀ ਆ।
ਮੈਂ ਸਿਰਫ ਤੈਨੂੰ ਇੰਨੀ ਗੱਲ ਕਹਿਣਾ ਵੀ ਮੈਂ ਇਸ ਤੋਂ ਖਹਿੜਾ ਛਡਾਉਣ ਨੂੰ ਤਿਆਰ ਹਾਂ, ਮੈਂ ਖਹਿੜਾ ਛਡਾ ਦੂੰਗਾ, ਬਸ ਮੇਰਾ ਜਵਾਕ ਮੇਰੀਆਂ ਅੱਖਾਂ ਅੱਗੇ ਰਹੇ, ਠੀਕ ਆ? ਕਿਉਂਕਿ ਮੈਨੂੰ ਜਿੱਥੋਂ ਤੱਕ ਲੱਗਦਾ ਵੀ ਰੱਬ ਨੇ ਗਾਹਾਂ ਦੀ ਗਾਹਾਂ ਗੱਲ ਬਣਾਈ ਆ ਵੀ ਜਵਾਕ ਤੇਰਾ ਇਹੀ ਰਹੂਗਾ, ਪਰ ਤੇਥੋਂ ਤੇਰੇ ਕੋਲ ਘਰ ਵਾਲੀ ਦਾ ਤੇ ਜਵਾਕ ਦਾ ਪਿਆਰ ਨਹੀਂ ਤੈਨੂੰ ਮਿਲਦਾ ਕਦੇ ਵੀ।
ਕੋਈ ਨਾ ਲੱਕੀ, ਇਹ ਤਾਂ ਟਾਈਮ ਦੱਸੂਗਾ।
ਟਾਈਮ ਦੀ ਗੱਲ ਨਹੀਂ ਰੀਤ, ਸਮੇਂ ਨੇ ਤਾਂ ਤੈਨੂੰ ਬਹੁਤ ਕੁਝ ਦੱਸਤਾ, ਤੇਰੇ ਸਾਹਮਣੇ ਖੜਾ। ਜਿਹੜਾ ਤੇਰੇ ਸਾਹਮਣੇ ਉਦੋਂ ਡਰਦਾ ਹੁੰਦਾ ਸੀ ਨਾ ਵੀ ਮੈਂ ਕੰਮ ਨਹੀਂ ਕਰਨਾ, ਮੈਂ ਮਾੜੇ ਕੱਪੜੇ ਨਹੀਂ ਪਾਉਣੇ, ਆਹ ਦੇਖ 25 ਤੋਂ ਛੱਡ, 70 ਸਾਲ ਦੇ ਕਬੀਲਦਾਰ ਵਾਂਗੂ ਆਹ ਖੜਾ ਗਾ, ਕੋਈ ਕੱਪੜੇ ਦੀ ਨਹੀਂ, ਕੋਈ ਲੀੜੇ ਦੀ ਨਹੀਂ। ਮੈਂ ਵੀ ਤੇਰੇ ਵਾਂਗੂ ਬਦਲਿਆ ਨਾ ਆਪਦੇ ਆਪ ਨੂੰ, ਪਰ ਤੂੰ ਕਿਉਂ ਆਪਦੇ ਫੈਸਲੇ ਤੇ ਖੜੀ ਆ? ਤੂੰ ਇਹਦਾ ਐਡਾ ਕੁ ਫੈਸਲਾ ਵੀ ਨਹੀਂ ਬਦਲ ਸਕਦੀ। ਨਾਲੇ ਧੋਖਾ ਨਹੀਂ ਹੁੰਦਾ ਇਹ ਤਾਂ, ਚਾਹੇ ਜੋਤੀ ਨੂੰ ਇਹ ਗੱਲ ਪੁੱਛ ਲਈ, ਨਾਲੇ ਤੈਨੂੰ ਇਹ ਨਹੀਂ ਪਤਾ ਉਹਨੇ ਦੱਸ ਵੀ ਦਿੱਤਾ ਹੋਵੇ।
ਜਦ ਤੂੰ ਲਾਵਾਂ ਵਾਲੀ ਨਾਲ ਨਹੀਂ ਖੜਿਆ, ਹੁਣ ਤੂੰ ਕਿਹਦੇ ਨਾਲ ਖੜੇਗਾ? ਝੂਠ ਤਾਂ ਤੂੰ ਉਹਨੂੰ ਵੀ ਬੋਲ ਰਿਹਾ।
ਝੂਠ ਮੈਂ ਤੇਰੇ ਕਰਕੇ ਬੋਲ ਰਿਹਾ।
ਦੇਖ ਲੱਕੀ, ਮੇਰੇ ਕਰਕੇ ਨਹੀਂ, ਆਪਣੇ ਜਵਾਕ ਕਰਕੇ। ਅੱਜ ਤੈਨੂੰ ਲਾਲਚ ਤੇਰੇ ਬੱਚੇ ਤੱਕ ਦੀ ਆ।
ਜੇ ਤੈਨੂੰ ਪਤਾ ਨਾ, ਜੇ ਤੈਨੂੰ ਪਤਾ ਨਾ ਆਪਣਾ ਜਵਾਕ ਆ, ਤਾਂ ਫਿਰ ਵੀ ਉਹਨੂੰ ਜ਼ਿਆਦਾਤਰ ਦੂਰ ਨਹੀਂ ਰੱਖ ਸਕਦੀ। ਤੇ ਨਾਲੇ ਇਹ ਬੰਦੇ ਤੋਂ ਹਿਫਾਜ਼ਤ ਤੇਰੇ ਸਿਰਫ ਤੇਰੀ ਮੈਂ ਕਰ ਸਕਦਾ, ਇਹਦਾ ਹੀ ਨਹੀਂ ਪਤਾ ਕਦੋਂ ਤੇਰੇ ਮਗਰ ਲੱਗ ਜੇ।
ਕੋਈ ਨਾ, ਜਦੋਂ ਹੁਣ ਤੱਕ ਮੈਂ ਆਪਦੇ ਆਪ ਨੂੰ ਸਾਂਭਿਆ, ਇਹ ਤੋਂ ਬਚਾ ਕੇ ਰੱਖਿਆ, ਤਾਂ ਅੱਗੇ ਵੀ ਬਚਾ ਕੇ ਰੱਖ ਲੂੰਗੀ।
ਚਲ ਠੀਕ ਹੈ ਫਿਰ, ਜੇ ਬਚਾ ਸਕਦੀ ਹੈ ਤਾਂ ਬਚਾ ਲਾ, ਪਰ ਇੱਕ ਗੱਲ ਯਾਦ ਰੱਖੀ, ਇਸ ਘਰ ਚੋਂ ਨਿਕਲਣ ਬਾਰੇ ਕਦੇ ਨਾ ਸੋਚ ਲਈ, ਕਿਉਂਕਿ ਮੈਂ ਤੈਨੂੰ ਬੁਲਾਏ ਬਿਨਾਂ ਰਹਿ ਸਕਦਾ, ਪਰ ਤੈਨੂੰ ਦੇਖੇ ਬਿਨਾਂ ਨਹੀਂ ਰਹਿ ਸਕਦਾ। ਕੀ ਕਰਾਂ, ਪਿਆਰ ਤਾਂ ਆਖਰਕਾਰ ਪੁਰਾਣਾ ਹੀ ਆ, ਉਹ ਵੱਖਰੀ ਗੱਲ ਆ। ਹੁਣ ਤੇਰਾ ਮਨ ਬਦਲਿਆ ਹੋਇਆ ਤੇ ਆਪਣੇ ਰਾਹ ਵੱਖੋ ਵੱਖਰੇ ਨੇ।
ਅੱਜ ਤਾਂ ਤੇਰੇ ਪਿਆਰ ਯਾਦ ਆ ਗਿਆ। ਇੰਨੇ ਸਾਲ ਪਹਿਲਾਂ ਪਿਆਰ ਕਿੱਥੇ ਗਿਆ ਸੀ? ਚੱਲ ਛੱਡ।
ਪਿਆਰ ਦਿਲ 'ਚ ਸੀ, ਪਰ ਵੱਖਰੀ ਗੱਲ ਆ, ਤੈਨੂੰ ਕੋਈ ਮਿਲਣ ਦਾ ਰਾਹ ਨਹੀਂ ਸੀਗਾ। ਚਲ ਠੀਕ ਆ, ਚੱਲਦਾ, ਜਿਵੇਂ ਤੈਨੂੰ ਸਹੀ ਲੱਗੇ। ਇਸ ਚੀਜ਼ ਦੀ ਲੋੜ ਹੋਈ ਤਾਂ ਦੱਸ ਦੇ।
ਤੈਨੂੰ ਲੱਗਦਾ ਲੱਕੀ ਵੀ ਰਾਹ ਨਹੀਂ ਸੀ? ਮੇਰੇ ਤਾਂ ਅੱਜ ਵੀ ਤੇਰੀਆਂ ਉਹ ਮਿੰਨਤਾਂ ਕੀਤੀਆਂ ਹੋਈਆਂ ਯਾਦ ਨੇ, ਜਿਹੜਾ ਮੈਂ ਤੇਰੇ ਅੱਗੇ ਹੱਥ ਬੰਨ੍ਹਦੀ ਸੀ।
ਤੇਰੀਆਂ ਉਹ ਕੀਤੀਆਂ ਹੋਈਆਂ ਮਿੰਨਤਾਂ ਹੁਣ ਕੀਤੀਆਂ ਹੋਈਆਂ ਮਿੰਨਤਾਂ ਨਾਲੋਂ ਇੰਨੀ ਜ਼ਿਆਦਾ ਮਹਿੰਗੀ ਨੇ ਵੀ ਤੂੰ ਉਹ ਗੱਲਾਂ ਨੂੰ ਭੁੱਲ ਨਹੀਂ ਸਕਦੀ।
ਹਾਂ, ਬਹੁਤ ਮਹਿੰਗੀਆਂ ਨੇ। ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਉਮੀਦ ਕਰਦੇ ਹਾਂ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ। ਆਪਾਂ ਗੱਲ ਕਰਦੇ ਹਾਂ ਵੀ Reet punjaban vlogs channel ਦੀ, ਜਿਹਦੇ ਉੱਪਰ ਤੁਸੀਂ ਬਹੁਤ ਜ਼ਿਆਦਾ ਸਾਨੂੰ ਪਿਆਰ ਦੇ ਰਹੇ ਹੋ। ਤੇ ਕਿਹੜੇ ਭਾਗ ਚੱਲਦੇ ਹੋ ਤੇ ਕਦੇ ਤਾਂ ਤੂੰ ਆਵੇਂਗਾ, ਜਿਹੜੇ ਭਾਗ ਚੱਲਦੇ ਨੇ, ਹੁਣ ਤੱਕ ਤੁਸੀਂ ਪਹਿਲੇ ਵਾਲੇ ਭਾਗਾਂ ਨੂੰ ਬਹੁਤ ਪਿਆਰ ਦਿੱਤਾ।
ਕਦੇ ਤਾਂ ਤੂੰ ਆਵੇਂ।
ਅਸੀਂ ਚਾਹੁੰਦੇ ਵੀ ਉਵੇਂ ਹੀ ਇਹਨਾਂ ਨੂੰ ਵੀ ਪਿਆਰ ਦਿਓ, ਬਹੁਤ ਜ਼ਿਆਦਾ ਘੱਟ ਆ। ਜਿਵੇਂ ਪਹਿਲਾਂ ਕਰਦੇ ਸੀ ਉਵੇਂ ਹੀ ਕਰੋ, ਵੀ ਆਪਾਂ ਅੱਗੇ ਤੋਂ ਅੱਗੇ ਭਾਗ ਹੋਰ ਲੈ ਕੇ ਆਈਏ। ਨਹੀਂ ਤਾਂ ਸਾਨੂੰ ਵੀ ਐ ਹੋ ਜਾਂਦਾ ਹਨਾ, ਕੌਨਫੀਡੈਂਸ ਸਾਡਾ ਡਾਊਨ ਹੁੰਦਾ ਵੀ ਭਾਗ ਬਣਾਈਏ ਨਾ। ਸੋ ਇੰਨੀ ਕੁ ਕਿਰਪਾ ਕਰਿਆ ਕਰੋ, ਬੇਨਤੀ ਹੈ ਸਾਡੀ ਵੀ ਤੁਸੀਂ ਭਾਗਾਂ ਨੂੰ ਇੰਨਾ ਪਿਆਰ ਦਿਓ ਵੀ ਅਸੀਂ ਭਾਗ ਬਣਾਉਂਦੇ ਥੱਕ ਜਾਈਏ ਤੇ ਤੁਸੀਂ ਭਾਗਾਂ ਨੂੰ ਪਿਆਰ ਕਰਦੇ ਨਾ ਥੱਕੋ।
ਸਾਨੂੰ ਹੁਣ ਤੱਕ ਵਧੀਆ ਪਿਆਰ ਮਿਲ ਰਿਹਾ, ਵਧੀਆ ਵਧੀਆ ਕਮੈਂਟਸ ਮਿਲ ਰਹੇ ਨੇ, ਲਾਈਕ ਵਧੀਆ ਮਿਲ ਰਹੇ ਨੇ, ਸ਼ੇਅਰ ਵਧੀਆ ਮਿਲ ਰਹੇ ਨੇ।
ਹਾਂਜੀ,
ਬਸ ਏਦਾਂ ਹੀ ਸਾਡੇ ਨਾਲ ਪਿਆਰ ਵਧੀਆ ਬਣਾ ਕੇ ਰੱਖੋ।
ਤੇ ਵੱਧ ਤੋਂ ਵੱਧ ਕਮੈਂਟ ਕਰਕੇ ਇਹ ਦੱਸਿਓ ਵੀ ਤੁਹਾਨੂੰ ਇਹ ਭਾਗ ਲੱਗਦਾ ਕਿਵੇਂ ਆ। ਧੰਨਵਾਦ ਜੀ।